ਪੰਜ ਲੱਖ ਤੋਂ ਪਲੱਸ ਦਾ ਬਿੱਲ ਵੀ ਦੇ ਦਿਆਂਗੇ ਨਾਲ ਸਮਾਨ ਲੱਗੇ ਦਾ ਜੀ।
ਪੰਜ ਲੱਖ ਤੋਂ ਪਲੱਸ ਦੀ ਅਸੈਸਰੀ ਲੱਗੀ ਹੋਈ ਆ।
ਕਾਰ ਦੇ ਉੱਪਰ
ਪੱਚੀ ਹਜ਼ਾਰ ਰੁਪਿਆ ਡਾਊਨ ਪੇਮੈਂਟ ਲਿਆ ਕੇ ਤੁਸੀਂ ਇਹ ਗੱਡੀ
ਲਿਜਾ ਸਕਦੇ ਹੋ ਜੀ। ਪਹਿਲੇ ਨਾਂ ਤੇ ਹੈ, ਪੈਟਰੋਲ ਦੇ ਵਿੱਚ ਹੈ, ਆਲ ਓਰੀਜਨਲ ਦੀ ਗਾਰੰਟੀ ਹੈ।
ਕਿ ਛੋਟੀ ਜਿਹੀ ਡਾਊਨ ਪੇਮੈਂਟ ਦੇ ਉੱਤੇ ਸਕਾਰਪੀਓ ਐਸ ਦਸ ਦੋ ਹਜ਼ਾਰ ਪੰਦਰਾਂ ਮਾਡਲ ਘਰੇ ਲੈ ਜਾ ਸਕਦੇ ਹੋ।
ਹਾਂਜੀ ਹਾਂਜੀ ਐਂਡੈਵਰ ਹੈ ਜੀ, ਇਹ ਆਪਣੇ ਕੋਲ ਰਾਤ ਹੀ ਆਇਆ, ਦੋ ਹਜ਼ਾਰ ਸੋਲਾਂ ਮਾਡਲ ਹੈ ਤੇ ਬਾਰ੍ਹਵਾਂ ਮਹੀਨਾ ਗੱਡੀ।
ਠੀਕ ਹੈ, ਠੀਕ ਹੈ, ਬਾਰ੍ਹਵਾਂ ਮਹੀਨਾ ਸੋਲਾਂ ਮਾਡਲ। ਠੀਕ ਹੈ ਜੀ,
ਉਸ ਤੋਂ ਬਾਅਦ ਗੱਲ ਕਰਾਂਗੇ, ਇਹ ਹੈਗਾ ਤਿੰਨ ਪੁਆਇੰਟ ਦੋ ਛੇ ਸਪੀਡ ਆਟੋ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਫੋਰ ਐਂਡੈਵਰ ਹੈ ਜੀ ਇਹ।
ਠੀਕ ਹੈ, ਬਿਲਕੁਲ।
ਫੋਰ ਬਾਈ ਫੋਰ ਆ, ਆਟੋ ਦੇ ਵਿੱਚ ਹੈ। ਵਰਨਾ ਦੋ ਹਜ਼ਾਰ ਅਠਾਰਾਂ, ਪਹਿਲੇ ਨਾਂ ਦੀ ਕਾਰ ਹੈ, ਚੱਲੀ ਹੈ ਸਿਰਫ ਬਾਹਠ ਹਜ਼ਾਰ, ਐਸ ਐਕਸ ਆਪਸ਼ਨਲ ਹੈ ਜੀ, ਸਾਰਿਆਂ ਨਾਲੋਂ ਟੌਪ ਡੀਜ਼ਲ ਵੇਰੀਐਂਟ ਦੇ ਵਿੱਚ ਹੈ।
ਹੂੰ ਬਾਹਠ ਹਜ਼ਾਰ, ਸਾਰਿਆਂ ਨਾਲੋਂ ਟੌਪ।
ਅਰਬਨ ਕਰੂਜ਼ਰ ਹੈ ਜੀ, ਟੌਪ ਐਂਡ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਬਠਿੰਡੇ ਦਾ ਨੰਬਰ ਹੈ, ਪੁਸ਼ ਬਟਨ ਸਟਾਰਟ, ਨੈਵੀਗੇਸ਼ਨ, ਸਾਰੇ ਫੀਚਰ ਹੈਗੇ ਆ ਜੀ ਇਹਦੇ 'ਚ।
ਠੀਕ ਹੈ, ਹੂੰ ਠੀਕ ਹੈ, ਹੂੰ
ਕੰਪਨੀ ਦਾ ਅਲੋਏ ਵੀਲ ਹੈ, ਚੱਲੀ ਹੋਈ ਹੈ ਸਿਰਫ ਸਤਾਈ ਹਜ਼ਾਰ।
ਸਤਾਈ ਹਜ਼ਾਰ।
ਇਹ ਪੈਟਰੋਲ ਦੇ ਵਿੱਚ ਆਂਦੀ ਹੈ ਜੀ, ਡੀਜ਼ਲ ਦੇ ਵਿੱਚ ਨਹੀਂ ਆਂਦੀ। ਵੀਰਾਂ ਦੇ ਮੈਸੇਜ ਆਉਂਦੇ ਆ ਵੀ ਡੀਜ਼ਲ ਹੈ ਕਿ ਪੈਟਰੋਲ, ਇਹ ਕੰਪਨੀ ਨੇ ਡੀਜ਼ਲ ਬਣਾਈ ਨਹੀਂ।
ਹੂੰ ਠੀਕ ਹੈ,
ਫੋਰਚੂਨਰ ਆ ਗਿਆ ਜੀ ਝੋਟਾ, ਟੋਇਟਾ ਦਾ ਫੋਰਚੂਨਰ ਝੋਟਾ, ਪਹਿਲੇ ਨਾਂ ਤੇ ਹੈ, ਦਿੱਲੀ ਦੀ ਰਜਿਸਟ੍ਰੇਸ਼ਨ ਹੈ, ਪਰ ਆਪਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਆਪਣੇ ਕੋਲ ਬੰਦਾ ਆਉਂਦਾ, ਆਪਾਂ ਉਹਨੂੰ ਪੰਜਾਬ ਦਾ ਨੰਬਰ ਉਹਦੇ ਨਾਂ ਤੇ ਲਵਾ ਕੇ ਦੇਵਾਂਗੇ।
ਹੂੰ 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 Ganpati car bazar Shri Muktsar Sahib ਖੜਿਆ ਸਣੀ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤਾਂ ਇੱਧਰ ਦਿਖਾ ਦੇ। ਲਓ ਮਿੱਤਰੋ, ਸ਼ੌਂਕ ਪੂਰਾ ਜਿਹਨੇ ਕਰਨਾ, ਗੱਡੀਆਂ ਸਾਰੀਆਂ, ਥਾਰ ਚਾਹੀਦੀ ਹੈ ਥਾਰ ਖੜੀਆਂ ਨੇ, ਐਂਡੈਵਰ ਚਾਹੀਦੀ ਐਂਡੈਵਰ, ਸਕਾਰਪੀਓ ਚਾਹੀਦੀ ਸਕਾਰਪੀਓ, ਜੇ ਜਮਾ ਨਵੀਂ ਕ੍ਰਿਸਟਾ ਚਾਹੀਦੀ ਹੈ ਨੋਵਾ ਤਾਂ ਉਹ ਵੀ ਖੜੀ ਆ। ਤੇ ਬਾਈ ਦੱਸ ਦਿਓ ਫਿਰ ਕਿੱਥੋਂ ਸਟਾਰਟ ਕਰੀਏ ਅੱਜ?
ਜਿੱਥੋਂ ਮਰਜ਼ੀ ਕਰ ਲਓ ਜੀ। ਆਪਣਾ ਪਹਿਲੀ ਗੱਲ ਸਟੋਰ ਹੈਗਾ ਜੀ Ganpati car bazar, Malout Bathinda road bypass, opposite Wadhwa hospital, Shri Muktsar Sahib.
Screen ਤੇ ਨੰਬਰ ਚੱਲਦਾ, ਬਾਕੀ ਕਾਲ ਤੇ ਗੱਲਬਾਤ ਕਰ ਲਿਓ ਜੋ ਵੀ। ਬਸ ਹੁਣ ਸਵਾਦ ਲਓ ਗੱਡੀਆਂ ਦੇਖਣ ਦਾ।
ਸਿਰਫ ਘੱਟ ਚੱਲੀਆਂ ਨਵੀਆਂ ਫਸਟ ਓਨਰ ਦੀਆਂ ਕਾਰਾਂ ਦਿਖਾਵਾਂਗੇ ਤੁਹਾਨੂੰ ਅੱਜ ਜੀ।
ਹਾਂ ਤੇ ਬਾਈ ਥਾਰ ਪਹਿਲਾਂ ਤਾਂ ਇਹਦੇ ਫੀਚਰ ਗਿਣਿਆ ਦੋ।
ਦੋ ਹਜ਼ਾਰ ਚੌਵੀ ਮਾਡਲ ਹੈ, ਪਹਿਲੇ ਨਾਂ ਤੇ ਹੈ, ਜਿੰਨੀ ਜਹਾਨ ਦੀ ਅਸੈਸਰੀ ਲੱਗ ਸਕਦੀ ਸਾਰੀ ਲੱਗੀ ਹੈ।
ਹੂੰ ਹੂੰ
ਕਈ ਵੀਰ ਮੇਰੇ ਕਹਿੰਦੇ ਕੀ ਕੁਛ ਲੱਗਿਆ, ਸਾਰਾ ਕੁਝ ਕੋਲੇ ਆਵਾਂਗੇ ਦਿਖਾ ਦਿਆਂਗੇ। ਪੰਜ ਲੱਖ ਤੋਂ ਪਲੱਸ ਦਾ ਬਿੱਲ ਵੀ ਦੇ ਦਿਆਂਗੇ ਨਾਲ ਸਮਾਨ ਲੱਗੇ ਦਾ ਜੀ।
ਪੰਜ ਲੱਖ ਤੋਂ ਪਲੱਸ ਦੀ ਅਸੈਸਰੀ ਲੱਗੀ ਹੋਈ ਆ।
ਬੰਪਰ, ਫੋਗ ਲੈਂਪ, ਲਾਈਟਿੰਗ, ਰੂਬੀਕੋਨ ਵਾਲੀ ਗ੍ਰਿਲ, ਆਹ ਲਾਈਟਾਂ ਸਾਰੀਆਂ ਚੇਂਜ ਹੈ ਜੀ।
ਹਾਂ
ਵੀਰ ਨੂੰ ਕਹੂੰਗਾ ਆ ਕੇ ਚੈੱਕ ਕਰਾਵੇ। ਅਲੋਈ ਵੀਲ ਫਿਊਲ ਦੇ ਲੱਗੇ ਹੋਏ ਆ, ਵੀਹ ਇੰਚੀ ਅਲੋਏ ਟਾਇਰ ਲੱਗੇ ਹੋਏ ਆ। ਆਹ ਲਾਈਟਾਂ Amazon ਤੇ ਚੈੱਕ ਕਰ ਲਓ, ਅੱਜ ਵੀ ਅਠੱਤੀ ਹਜ਼ਾਰ ਰੁਪਏ ਦੀਆਂ ਮਿਲਣਗੀਆਂ।
ਹੂੰ
ਆਹ ਚੀਜ਼ਾਂ ਸਾਰੀਆਂ ਮੁੱਲ ਦੀਆਂ ਜੀ। ਉਸ ਤੋਂ ਬਾਅਦ ਜੇ ਅੰਦਰੋਂ ਇੰਟੀਰੀਅਰ ਦੀ ਗੱਲ ਕਰਾਂਗੇ, ਇੰਟੀਰੀਅਰ ਦੇ ਵਿੱਚ ਵੀ ਸਾਰਾ ਸਮਾਨ ਹੀ ਲੱਗਿਆ ਹੋਇਆ। ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਆ ਜੀ। ਆਹ ਲਾਈਟਿੰਗ ਸਾਰੀਆਂ ਵੈਂਟ ਦੇ ਉੱਪਰ ਜਗਦੀਆਂ, ਉਹ ਸਾਰੀ ਲਾਈਟਿੰਗ, ਆਹ ਸਪੀਕਰ ਸਾਰੇ ਚੇਂਜ ਹੈ, ਛੱਤ ਸਾਰੀ ਮੋਡੀਫਾਈ ਹੋਈ ਵੀ ਹੈ, ਸੀਟ ਕਵਰ ਬਹੁਤ ਜ਼ਿਆਦਾ ਮਹਿੰਗੇ ਲੱਗੇ ਹੋਏ ਆ,
ਹਾਂ ਇੱਧਰ ਦਿਖਾਈ, ਆ ਜਿਹੜਾ ਥਾਰ ਲਿਖਿਆ ਹੁੰਦਾ ਨਾ, ਇਹ 'ਚ ਵੀ ਲਾਈਟਾਂ ਚੱਲਦੀਆਂ ਨੇ ਤੇ ਆਹ ਸਾਰੀ ਲਾਈਟਿੰਗ ਹੋਈ ਹੋਈ ਹੈ।
ਸਾਰੇ ਸਪੀਕਰ ਚੇਂਜ ਹੈ, ਐਂਪ ਵੂਫਰ ਵਗੈਰਾ ਲੱਗਿਆ। ਆਹ ਫੋਰ ਬਾਈ ਫੋਰ ਦੇ ਵਿੱਚ ਜਿਹੜਾ ਆਂਦਾ ਹੈਂਡਲ ਵਗੈਰਾ ਸਾਰੇ ਚੇਂਜ ਕਰਕੇ ਲੱਗੇ ਹੋਏ ਆ।
ਹੂੰ ਇੱਕ ਚੀਜ਼ ਰਹਿ ਗਈ ਵੀਰੇ,
ਆ ਚੈੱਕ ਕਰ ਲਓ ਸਾਰੇ ਬਿਲਕੁਲ। ਚੱਲੀ ਸਿਰਫ ਚੁਤਾਲੀ ਸੌ,
ਚੁਤਾਲੀ ਸੌ ਚੱਲੀ ਆ। ਤੇ ਇੱਕ ਸਭ ਤੋਂ ਵੱਡੀ ਚੀਜ਼ ਪਿੱਛੇ ਆ ਜਾ ਮਿੱਤਰਾ, ਡਿੱਗੀ ਜੇ ਦਿਖਾਉਣੇ ਆ, ਇਨਫਿਨਿਟੀ ਦਾ ਬੇਸ ਲੱਗਿਆ ਹੋਇਆ। ਲੈ ਵੀ ਚੈੱਕ ਕਰੋ, ਆਮ ਨਹੀਂ ਹੈਗਾ ਇਨਫਿਨਿਟੀ ਦਾ। ਤੇ ਵੀਰੇ ਹੁਣ ਇਹਦੇ ਰੇਟ ਦੀ ਗੱਲ ਕਰਨੀ ਆ।
ਇਹ ਜੇ ਆਪਾਂ ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ ਜੀ ਅੱਜ, ਇਹ ਮਿਲਦੀ ਹੈ ਸਵਾ ਸਤਾਰਾਂ ਲੱਖ ਰੁਪਏ ਦੀ, ਪਲੱਸ ਨਾਲ ਹੈਗੀ ਵੇਟਿੰਗ ਇਹਦੀ ਤਕਰੀਬਨ ਪੰਜ ਤੋਂ ਛੇ ਮਹੀਨਿਆਂ ਦੀ, ਜਾਂ ਬਲੈਕ 'ਚ ਮਿਲੂਗੀ ਕਾਰ ਆਪਾਂ ਨੂੰ ਸੱਤਰ ਅੱਸੀ ਹਜ਼ਾਰ ਲੱਖ ਰੁਪਇਆ ਬਲੈਕ ਦੇ ਕੇ।
ਹਾਂ, ਵੇਟਿੰਗ ਹੂੰ ਬਿਲਕੁਲ। ਹੂੰ
ਆਪਣੇ ਕੋਲ ਕਾਰ ਲਵਾਂਗੇ ਆਪਾਂ ਸੇਮ ਪ੍ਰਾਈਸ 'ਚ ਕਾਰ ਦੇ ਦਿਆਂਗੇ ਸੱਤ ਸਵਾ ਸੱਤ ਸਵਾ ਸਤਾਰਾਂ ਲੱਖ ਦੀ, ਸੌਰੀ ਸਵਾ ਸਤਾਰਾਂ ਦੀ ਸੇਮ ਰੇਟ 'ਚ ਕਾਰ ਦੇ ਦਿਆਂਗੇ।
ਸਵਾ ਸਤਾਰਾਂ ਦੀ।
ਜੋ ਪੰਜ ਲੱਖ ਦੀ ਅਸੈਸਰੀ ਲੱਗੀ ਵੀ ਹੈ ਉਹ ਸਾਰੀ ਫ੍ਰੀ ਆਫ ਕੋਸਟ ਹੈ ਜੀ।
ਹੂੰ ਠੀਕ ਹੈ।
ਸਿਰਫ ਸੱਤ ਮਹੀਨੇ ਪੁਰਾਣੀ ਕਾਰ ਹੈ ਜੀ,
ਸੱਤ ਮਹੀਨੇ ਪੁਰਾਣੀ ਆ, ਚੁਤਾਲੀ ਸੌ ਚੱਲੀ ਆ,
ਸੱਤ ਅੱਠ ਮਹੀਨੇ, ਤੀਜੇ ਮਹੀਨੇ ਦੋ ਹਜ਼ਾਰ ਚੌਵੀ ਦੀ ਹੈ ਜੀ, ਸੱਤ ਅੱਠ ਮਹੀਨੇ ਪੁਰਾਣੀ ਕਾਰ ਹੈ।
ਤੀਜੇ ਮਹੀਨੇ ਦੋ ਹਜ਼ਾਰ ਚੌਵੀ ਦੀ ਕਾਰ ਆ, ਚੁਤਾਲੀ ਸੌ ਚੱਲੀ ਆ ਜਸਟ, ਸਵਾ ਸਤਾਰਾਂ ਲੱਖ।
ਹਾਂਜੀ, ਚੁਤਾਲੀ ਸੌ ਕਿਲੋਮੀਟਰ ਚੱਲੀ ਹੈ, ਸਵਾ ਸਤਾਰਾਂ ਲੱਖ ਦੀ ਦੇ ਦਿਆਂਗੇ।
ਹੂੰ
ਅਸੈਸਰੀ ਜਿੰਨੀ ਜਹਾਨ ਦੀ ਲੱਗ ਸਕਦੀ ਹੈ ਸਾਰੀ ਉਹ ਲੱਗੀ ਹੈ ਇਹ ਦੀ,
ਪਰ ਐਂ ਆ ਵੀ ਜਿਹੜੇ ਇਹ ਗੱਡੀ ਲੈ ਲਈ ਉਹ ਸੋਚ ਨਹੀਂ ਸਕਦਾ ਵੀ ਤੇ ਮੈਂ ਕਿੱਥੇ ਕੀ ਲਾਵਾਂ, ਜਗ੍ਹਾ ਨਹੀਂ ਲੱਭਣੀ ਕਿਤੇ ਲਾਉਣ ਨੂੰ ਕੁਛ, ਇੰਨਾ ਸਮਾਨ ਲੱਗਿਆ ਹੋਇਆ।
ਅੰਨਾ ਸਮਾਨ ਲਵਾ ਹੀ ਨਹੀਂ ਸਕਦਾ ਬੰਦਾ ਜੀ, ਜਗ੍ਹਾ ਨਹੀਂ ਲੱਭਣੀ। ਹਾਂਜੀ, ਸੈਕਿੰਡ ਗੱਲ ਇਦਾਂ ਜੇ ਇਸ ਕਾਰ ਦੇ ਉੱਪਰ ਲੋਨ ਦੀ ਗੱਲ ਕਰਾਂਗੇ, ਪੰਦਰਾਂ ਕੁ ਲੱਖ ਰੁਪਏ ਦਾ ਲੋਨ ਇਸ ਕਾਰ ਦੇ ਉੱਪਰ ਆਪਾਂ ਕਰਵਾ ਦਿਆਂਗੇ, ਪੰਦਰਾਂ ਲੱਖ ਦਾ,
ਹੂੰ ਪੰਦਰਾਂ ਲੱਖ ਦਾ, ਠੀਕ ਹੈ। ਸਵਾ ਦੋ ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ ਤੇ ਗੱਡੀ ਘਰੇ ਲੈ ਜਾਓ।
ਸਵਾ ਦੋ ਲੱਖ ਲਿਆਓ, ਹਾਂਜੀ ਲੈ ਜਾਓ। ਹਾਂਜੀ,
ਠੀਕ ਹੈ ਵੀਰੇ। ਤੇ ਇੱਧਰ ਆ ਜਾ ਮਿੱਤਰਾ, ਕ੍ਰਿਸਟਾ ਦਿਖਾ ਦੇ ਹੁਣ, ਕੀ ਡਿਮਾਂਡ ਆ ਵੀਰੇ, ਗੱਲ ਕੀ ਗੱਲਬਾਤ ਆ?
ਉਸ ਤੋਂ ਬਾਅਦ ਆ ਗਈ ਕ੍ਰਿਸਟਾ। ਕ੍ਰਿਸਟਾ ਹੈਗੀ ਦੋ ਹਜ਼ਾਰ ਤੇ ਬਾਈ ਮਾਡਲ, ਵੀਹ ਵੇਰੀਐਂਟ ਆ, ਟੌਪ ਐਂਡ, ਬੰਪਰ ਟੂ ਬੰਪਰ ਅਨਟੱਚ ਹੈ, ਸਿਰਫ ਬਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ।
ਠੀਕ ਹੈ, ਵੀਹ, ਠੀਕ ਹੈ। ਹੂੰ ਠੀਕ ਹੈ ਜੀ,
ਨਵੀਂ ਦਾ ਮਤਲਬ ਨਵੀਂ ਹੈ। ਸੀਟ ਕਵਰ ਜੈਡ ਵਾਲੇ ਐਕਸਟਰਾ ਲੱਗੇ ਹੋਏ ਆ, ਕੈਪਟਨ ਸੀਟਾਂ ਦੇ ਵਿੱਚ ਹੈ, ਪਹਿਲੇ ਨਾਂ ਤੇ ਇਹਦੇ ਫੁੱਲ ਹੀ ਬੀਮਾ ਕਾਰ ਦਾ।
ਠੀਕ ਹੈ ਵੀਰੇ। ਤੇ ਰੇਟ ਵੀਰੇ ਗੱਡੀ ਦਾ?
ਇਹ ਕਾਰ ਯੈਸ ਨੋ ਦੇ ਵਿੱਚ ਦੇ ਦਿਆਂਗੇ ਤੇਈ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ, ਡਿਮਾਂਡ ਚੌਵੀ ਦੀ ਹੈ ਜੀ, ਤੇਈ ਪੰਜਾਹ ਦੀ ਦੇ ਦਿਆਂਗੇ।
ਹੂੰ
ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਪੀ ਬੀ ਛਿਆਲੀ ਨੰਬਰ ਹੈ, ਦੋ ਪੁਆਇੰਟ ਚਾਰ ਵੀਹ ਮਾਡਲ ਹੈ ਜੀ।
ਠੀਕ ਹੈ,
ਹਾਂਜੀ, ਸਾਰਿਆਂ ਨਾਲੋਂ ਟੌਪ ਮਾਡਲ ਹੈ, ਵੀਹ ਵੀਹ ਮਾਡਲ ਹੈ ਜੀ।
ਸਾਰਿਆਂ ਨਾਲੋਂ ਟੌਪ। ਠੀਕ ਹੈ, ਹਾਂ ਠੀਕ ਆ ਬਾਈ।
ਇਸ ਤੋਂ ਬਾਅਦ ਜੈਡ ਵੀ ਆਂਦਾ ਇੱਕ। ਹਾਂਜੀ, ਨਵੀਂ ਲੈਣੀ ਹੋਵੇ ਸ਼ੋਰੂਮ ਦੇ ਵਿੱਚੋਂ ਸਾਢੇ ਅਠਾਈ ਉਨੱਤੀ ਲੱਖ ਦੀ ਮਿਲਦੀ ਹੈ, ਆਪਾਂ ਦੇ ਦਿਆਂਗੇ ਤੇਈ ਲੱਖ ਪੰਜਾਹ ਹਜ਼ਾਰ ਦੀ।
ਤੇਈ ਲੱਖ ਪੰਜਾਹ ਦੀ। ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜੂ ਇਸ ਕਾਰ ਦੇ ਉੱਪਰ ਵੀਹ ਲੱਖ ਤੋਂ ਪਲੱਸ ਹੀ ਹੋ ਜੂਗਾ, ਬਾਈ ਲੱਖ ਦਾ ਵੀ ਹੋ ਜੂਗਾ ਜੀ ਲੋਨ।
ਬਾਈ ਦਾ ਵੀ ਲੋਨ ਹੋ ਜਾਊਗਾ। ਡੇਢ ਲੱਖ ਦੋ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਲੋਨ ਹੋ ਜੂ। ਤੇ ਇੱਧਰ ਫੇਰ ਥਾਰ ਆ ਗਈ ਬਾਈ।
ਹਾਲੇ ਤੱਕ ਆਹ ਸਟicker ਕੰਪਨੀ ਦਾ ਜਿਹੜਾ ਨਾਲ ਆਂਦਾ ਸੀਗਾ ਵੀਰ ਨੂੰ ਉਹ ਚੈੱਕ ਕਰਾ ਦਿਓ, ਹਾਲੇ ਤੱਕ ਉਹ ਵੀ ਨਾਲ ਹੀ ਲੱਗਿਆ ਹੋਇਆ ਹੈ।
ਹੂੰ ਠੀਕ ਹੈ, ਇਹ ਆ ਬਾਈ ਘੱਟ ਚੱਲੀ ਕਾਰ ਦੀ ਨਿਸ਼ਾਨੀ।
ਘੱਟ ਚੱਲੀ ਕਾਰ ਦੀ ਨਿਸ਼ਾਨੀ।
ਠੀਕ ਹੈ ਬਾਈ। ਤੇ ਅੱਗੇ ਫੇਰ ਆ ਗਈ ਬਾਈ ਥਾਰ ਗ੍ਰੇ ਕਲਰ ਦੇ ਵਿੱਚ, ਫੋਰ ਬਾਈ ਫੋਰ।
ਉਸ ਤੋਂ ਬਾਅਦ ਆ ਗਈ ਜੀ ਫੋਰ ਬਾਈ ਫੋਰ, ਇੱਕ ਹੋਰ ਥਾਰ ਲੈ ਕੇ ਆਏ ਆ, ਸੋਲਾਂ ਬਾਰਾਂ ਦੋ ਹਜ਼ਾਰ ਬਾਈ, ਇਹਨੂੰ ਤੇਈ ਵੀ ਕਹਿ ਸਕਦੇ ਆ, ਪਰ ਬਾਰ੍ਹਵੇਂ ਮਹੀਨੇ ਦੀ ਬਾਈ ਹੈ ਜੀ ਇਹ ਕਾਰ।
ਹੂੰ ਠੀਕ ਹੈ, ਠੀਕ ਹੈ।
ਪਹਿਲੇ ਨਾਂ ਤੇ ਹੈ। ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਛੱਬੀ ਹਜ਼ਾਰ ਕਿਲੋਮੀਟਰ,
ਛੱਬੀ ਹਜ਼ਾਰ।
ਛੱਬੀ ਹਜ਼ਾਰ ਚੱਲਿਆਂਗੇ ਚੱਲੀ ਹੋਈ ਕਾਰ।
ਸਿੰਪਲ ਥਾਰ ਹੈ ਜੀ, ਇਹਦੇ ਵਿੱਚ ਅਸੈਸਰੀ ਕੁਝ ਵੀ ਨਹੀਂ ਲੱਗੀ ਵੀ, ਜਿਵੇਂ ਕੰਪਨੀ ਚ ਆਉਂਦੀ ਹੈ, ਸਿਰਫ ਦਸ ਵੀਹ ਹਜ਼ਾਰ ਦੀ ਅਸੈਸਰੀ ਲੱਗੀ ਹੈ।
ਹੂੰ ਫੋਰ ਬਾਈ ਫੋਰ ਮੈਨੂਅਲ,
ਫੋਰ ਬਾਈ ਫੋਰ ਮੈਨੂਅਲ ਡੀਜ਼ਲ ਦੇ ਵਿੱਚ ਆ, ਛੱਬੀ ਹਜ਼ਾਰ ਚੱਲੀ ਹੈ, ਪਹਿਲੇ ਨਾਂ ਤੇ ਆ।
ਛੱਬੀ ਹਜ਼ਾਰ ਚੱਲੀ ਆ।
ਹਾਂਜੀ, ਇਹ ਕਾਰ ਆਪਾਂ ਇੱਕੋ ਛੋਟਾ ਜਿਹਾ ਮੁੱਲ ਹੈ ਜੀ, ਯੈਸ ਔਰ ਨੋ ਵਾਲਾ, ਤੇਰਾਂ ਲੱਖ ਤੇ ਪੱਚੀ ਹਜ਼ਾਰ ਦੀ ਥਾਰ ਦੇ ਦਿਆਂਗੇ, ਸਵਾ ਤੇਰਾਂ ਲੱਖ ਰੁਪਏ ਦੀ।
ਤੇ ਰੇਟ ਵੀਰੇ? ਹੂੰ ਸਵਾ ਤੇਰਾਂ ਲੱਖ ਦੀ।
ਬਾਰਾਂ ਕੁ ਲੱਖ ਰੁਪਏ ਤੱਕ ਦਾ ਲੋਨ ਈਜ਼ੀਲੀ ਬੈਂਕ ਤੋਂ ਕਰਾ ਦਿਆਂਗੇ, ਸ਼ਾਇਦ ਸਾਢੇ ਬਾਰਾਂ ਦਾ ਵੀ ਹੋ ਜਾਏ।
ਠੀਕ ਹੈ ਬਾਈ। ਲੈ ਮਿੱਤਰਾ, ਇੱਧਰ ਆ ਜਾ ਅੱਗੇ। ਅੱਗੇ ਆ ਗਈ ਸਕਾਰਪੀਓ।
ਸਕਾਰਪੀਓ ਹੈਗੀ ਦੋ ਹਜ਼ਾਰ ਪੰਦਰਾਂ, ਇਹ ਦੂਜੇ ਨਾਂ ਦੀ ਕਾਰ ਹੈ, ਤਿਰਾਸੀ ਚੁਰਾਸੀ ਹਜ਼ਾਰ ਚੱਲੀ ਹੈ, ਐਸ ਦਸ ਹੈ।
ਠੀਕ ਹੈ। ਦੂਜੇ ਨਾਮ ਦੀ। ਠੀਕ ਹੈ। ਠੀਕ ਹੈ।
ਕਾਰ ਬਾਡੀ ਲਾਈਨ ਦੀ ਬਿਲਕੁਲ ਨਵੀਂ ਹੈ, ਸਾਰੀ ਕਾਰ ਦੇ ਵਿੱਚੋਂ ਕੋਈ ਇੱਕ ਡੇਢ ਪੀਸ ਦੀ ਟੱਚਿੰਗ ਹੋਏਗੀ ਕਾਰ ਦੀ।
ਠੀਕ ਹੈ। ਇੱਕ ਅੱਧੇ ਪੀਸ ਦੀ ਟੱਚਿੰਗ ਹੋਊਗੀ, ਬਾਕੀ ਸਾਰੀ ਓਰੀਜਨਲ ਪੇਂਟ ਦੀ ਕਾਰ।
ਨੌਨ ਐਕਸੀਡੈਂਟਲ ਦੀ ਗਾਰੰਟੀ ਰਿਟਰਨ ਚ ਹੋਊਗੀ।
ਠੀਕ ਹੈ ਜੀ।
ਹਾਂਜੀ, ਜੇ ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਨੌ ਲੱਖ ਦਸ ਹਜ਼ਾਰ ਰੁਪਏ ਦੀ, ਫੁੱਲ ਇੰਸ਼ੋਰਡ ਹੈ ਕਾਰ ਦਾ, ਸਾਢੇ ਸੱਤ ਤੋਂ ਅੱਠ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਆਪਾਂ ਕਰਾ ਦਿਆਂਗੇ।
ਠੀਕ ਹੈ। ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਦੇ ਉੱਤੇ ਸਕਾਰਪੀਓ ਐਸ ਦਸ ਦੋ ਹਜ਼ਾਰ ਪੰਦਰਾਂ ਮਾਡਲ ਘਰੇ ਲੈ ਜਾ ਸਕਦੇ ਹੋ।
ਹਾਂਜੀ ਹਾਂਜੀ,
ਤੇ ਇੱਧਰ ਆ ਗਈ ਬਾਈ ਸਿਲਵਰ ਰੰਗ ਦੇ ਵਿੱਚ ਐਂਡੇਵਰ।
ਅੰਡੈਵਰ ਹੈ ਜੀ, ਇਹ ਆਪਣੇ ਕੋਲ ਰਾਤ ਹੀ ਆਇਆ, ਦੋ ਹਜ਼ਾਰ ਸੋਲਾਂ ਮਾਡਲ ਹੈ ਤੇ ਬਾਰ੍ਹਵਾਂ ਮਹੀਨਾ ਗੱਡੀ।
ਠੀਕ ਹੈ। ਠੀਕ ਹੈ। ਬਾਰ੍ਹਵਾਂ ਮਹੀਨਾ, ਸੋਲਾਂ ਮਾਡਲ। ਠੀਕ ਹੈ ਜੀ।
ਉਸ ਤੋਂ ਬਾਅਦ ਗੱਲ ਕਰਾਂਗੇ, ਇਹ ਹੈਗਾ ਤਿੰਨ ਪੁਆਇੰਟ ਦੋ ਛੇ ਸਪੀਡ ਆਟੋ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਫੋਰ ਅੰਡੈਵਰ ਹੈ ਜੀ ਇਹ, ਫੋਰ ਬਾਈ ਫੋਰ ਆ, ਆਟੋ ਦੇ ਵਿੱਚ ਹੈ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਹੈ।
ਠੀਕ ਹੈ। ਬਿਲਕੁਲ। ਤਿੰਨ ਪੁਆਇੰਟ ਦੋ,
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਮੀਟਰ ਰੀਡਿੰਗ ਵੀ ਚੈੱਕ ਕਰਾਵੇ। ਚੱਲਿਆ ਸਿਰਫ ਉਣਹੱਤਰ ਹਜ਼ਾਰ ਹੈ,
ਉਣਹੱਤਰ ਹਜ਼ਾਰ ਚੱਲਿਆ, ਉਣਹੱਤਰ ਹਜ਼ਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੀਂ।
ਬੰਪਰ ਟੂ ਬੰਪਰ ਅਨਟੱਚ ਹੈ, ਪਹਿਲੇ ਨਾਂ ਤੇ ਹੈ, ਪੰਜਾਹ ਪਰਸੈਂਟ ਐਨਸੀਬੀ ਵਾਲਾ, ਫੁੱਲ ਇੰਸ਼ੋਰਡ ਹੈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ। ਤੇ ਰੇਟ ਵੀਰੇ?
ਮਿਚਲਨ ਦੇ ਬਿਲਕੁਲ ਨਵੇਂ ਟਾਇਰ ਹੈ, ਸਟਿਪਣੀ ਅਨਯੂਜ਼ ਹੈ, ਅਨਟੱਚ ਦੀ ਗਾਰੰਟੀ ਰਿਟਰਨ ਦੇ ਵਿੱਚ ਹੈ, ਕੋਈ ਸਕ੍ਰੈਚ ਨਹੀਂ।
ਹੂੰ ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਕੋਈ ਛੋਟਾ ਜਿਹਾ ਮੁੱਲ ਹੈ ਇਹਦਾ, ਆਪਾਂ ਡਿਮਾਂਡ ਕਰਦੇ ਹਾਂ ਵੀਹ ਦੀ, ਗੱਡੀ ਦੇ ਦਿਆਂਗੇ ਉੱਨੀ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ, ਸਾਢੇ ਉੱਨੀ ਲੱਖ ਦੀ ਗੱਡੀ ਦੇ ਦਿਆਂਗੇ।
ਸਾਢੇ ਉੱਨੀ ਦੀ, ਪੰਦਰਾਂ ਸੋਲਾਂ ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂ, ਪੰਦਰਾਂ ਕੁ ਲੱਖ ਰੁਪਏ ਤੱਕ ਦਾ ਲੋਨ ਇਸ ਗੱਡੀ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ।
ਠੀਕ ਹੈ। ਠੀਕ ਹੈ ਬਾਈ। ਅੱਗੇ ਆ ਗਈ ਵਰਨਾ, ਦੱਸੋ ਵੀਰੇ।
ਵਰਨਾ ਦੋ ਹਜ਼ਾਰ ਅਠਾਰਾਂ, ਪਹਿਲੇ ਨਾਂ ਦੀ ਕਾਰ ਹੈ, ਚੱਲੀ ਹੈ ਸਿਰਫ ਬਾਹਠ ਹਜ਼ਾਰ, ਐਸ ਐਕਸ ਆਪਸ਼ਨਲ ਹੈ ਜੀ, ਸਾਰਿਆਂ ਨਾਲੋਂ ਟੌਪ, ਡੀਜ਼ਲ ਵੇਰੀਐਂਟ ਦੇ ਵਿੱਚ ਹੈ, ਸਨਰੂਫ, ਵੈਂਟੀਲੇਟਡ ਸੀਟਸ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ।
ਹੂੰ ਬਾਹਠ ਹਜ਼ਾਰ, ਸਾਰਿਆਂ ਨਾਲੋਂ ਟੌਪ। ਹੂੰ ਹੂੰ
ਵੀਰ ਨੂੰ ਕਹੂੰਗਾ ਚੈੱਕ ਕਰਵਾਵੇ ਅੰਦਰੋਂ, ਜਿਵੇਂ ਜ਼ਿਆਦਾ ਚੱਲੀ ਕਾਰ ਦੀਆਂ ਸੀਟਾਂ ਖਰਾਬ ਹੋ ਜਾਂਦੀਆਂ, ਜੈਨੂਅਨ ਆ ਜਮਾ ਬਿਲਕੁਲ ਹੀ, ਕੋਈ ਸਟੀਅਰਿੰਗ ਨਹੀਂ ਘਸਿਆ।
ਹੂੰ
ਬਾਹਠ ਹਜ਼ਾਰ ਚਾਰ ਸੌ ਦੋ ਕਿਲੋਮੀਟਰ ਚੱਲੀ ਹੈ ਜੀ, ਡੀਜ਼ਲ ਦੇ ਵਿੱਚ, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਦੇ ਵਿੱਚ ਲਿਖ ਕੇ ਦੇਵਾਂਗੇ।
ਠੀਕ ਹੈ।
ਨਾਮ ਪਹਿਲੇ, diesel S X optional manual, ਨਵੇਂ ਟਾਇਰ, ਸਟਿਪਨੀ ਅਨਯੂਜ਼।
ਤੇ ਰੇਟ ਵੀਰੇ?
ਇੱਕੋ ਰੇਟ ਆਈ ਛੋਟਾ ਜਿਹਾ, ਇਹ ਕਾਰ ਦੇ ਦਿਆਂਗੇ ਆਪਾਂ ਨੌ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ। ਅੱਠ ਤੋਂ ਸਾਢੇ ਅੱਠ ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਗੱਡੀ ਉੱਪਰ ਵੀ ਬੈਂਕ ਤੋਂ ਕਰਵਾ ਦਿਆਂਗੇ ਜੀ।
ਹਾਂ, ਠੀਕ ਹੈ ਬਾਈ। ਅੱਗੇ ਆ ਗਈ ਬਾਈ ਜੀ ਕਰੇਟਾ, ਪੇਡ ਨੰਬਰ ਵਾਲੀ ਕਾਰ।
ਕਰੇਟਾ ਕਰੇਟਾ ਆ ਗਈ ਜ਼ੀਰੋ ਜ਼ੀਰੋ ਨੱਬੇ, ਇਹ ਪੇਡ ਨੰਬਰ ਕਾਰ ਆ ਜੀ।
ਹੂੰ
ਅੱਜ ਪਤਾ ਕਰ ਲਓ ਆਰਟੀਓ ਆਫਿਸ ਜਾ ਕੇ, ਜੇ ਕੋਈ ਵੀ ਡਬਲ ਜ਼ੀਰੋ ਵਾਲਾ ਨੰਬਰ ਦੋ ਡਿਜੀਟਲ ਲੈਣਾ ਤਾਂ ਘੱਟੋ ਘੱਟ ਇੱਕ ਲੱਖ ਰੁਪਏ ਤੋਂ ਬੋਲੀ ਸਟਾਰਟ ਹੁੰਦੀ ਹੈ ਜੀ ਇਹਦੀ।
ਹੂੰ
ਸਰਕਾਰੀ ਫੀਸ ਇੱਕ ਲੱਖ ਰੁਪਏ ਰੱਖਤੀ ਜੀ ਸਰਕਾਰ ਨੇ ਇਹਦੀ।
ਠੀਕ ਹੈ।
ਹਾਂਜੀ, ਆਪਾਂ ਇਹ ਕਾਰ ਦੇ ਦਿਆਂਗੇ ਸਮੇਤ ਨੰਬਰ, ਪਹਿਲੇ ਨਾਂ ਤੇ ਹੈ, ਦੋ ਹਜ਼ਾਰ ਇੱਕੀ ਐਸ ਐਕਸ ਹੈ ਵੈਂਟ ਤੇ ਛਿਆਲੀ ਹਜ਼ਾਰ ਚੱਲੀ ਹੈ ਮੈਨੂਅਲ ਦੇ ਵਿੱਚ, ਛਿਆਲੀ ਹਜ਼ਾਰ।
ਠੀਕ ਹੈ। ਛਿਆਲੀ ਹਜ਼ਾਰ। ਠੀਕ ਹੈ ਜੀ। ਕਰੋ ਬਈ ਚੈੱਕ।
ਇੰਟੀਰੀਅਰ ਸਾਫ ਸੁਥਰਾ, ਨਵੇਂ ਸੀਟ ਕਵਰ, ਸਾਰਾ ਕੁਝ ਐਨ ਘੈਂਟ। ਤੇ ਵੀਰੇ ਰੇਟ?
ਇੱਕੋ ਰੇਟ ਆ ਜੀ, ਚੌਦਾਂ ਲੱਖ ਤੇ ਪੱਚੀ ਹਜ਼ਾਰ ਛੋਟਾ ਜਿਹਾ, ਸਾਢੇ ਬਾਰਾਂ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਹਾਂ, ਠੀਕ ਹੈ,
ਬੰਪਰ ਟੂ ਬੰਪਰ ਅਨਟੱਚ the guarantee return ਦੇ ਵਿੱਚ ਲਿਖ ਕੇ ਦੇਵਾਂਗੇ।
ਠੀਕ ਹੈ ਵੀਰੇ। ਅੱਗੇ ਆ ਗਈ ਟੋਇਟਾ ਦੀ ਅਰਬਨ ਕਰੂਜ਼ਰ ਕਾਰ, ਦੱਸੋ ਵੀਰੇ।
ਅਰਬਨ ਕਰੂਜ਼ਰ ਹੈ ਜੀ, ਟੌਪ ਐਂਡ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਬਠਿੰਡੇ ਦਾ ਨੰਬਰ ਹੈ, ਪੁਸ਼ ਬਟਨ ਸਟਾਰਟ, ਨੈਵੀਗੇਸ਼ਨ, ਸਾਰੇ ਫੀਚਰ ਹੈਗੇ ਆ ਜੀ ਇਹਦੇ 'ਚ।
ਠੀਕ ਹੈ। ਹੂੰ, ਠੀਕ ਹੈ। ਹੂੰ,
ਕੰਪਨੀ ਦਾ ਅਲੋਏ ਵੀਲ ਹੈ, ਚੱਲੀ ਹੋਈ ਹੈ ਸਿਰਫ ਸਤਾਈ ਹਜ਼ਾਰ।
ਸਤਾਈ ਹਜ਼ਾਰ।
ਇਹ ਪੈਟਰੋਲ ਦੇ ਵਿੱਚ ਆਂਦੀ ਹੈ ਜੀ, ਡੀਜ਼ਲ ਦੇ ਵਿੱਚ ਨਹੀਂ ਆਂਦੀ। ਵੀਰਾਂ ਦੇ ਮੈਸੇਜ ਆਉਂਦੇ ਆ ਵੀ ਡੀਜ਼ਲ ਹੈ ਕਿ ਪੈਟਰੋਲ, ਇਹ ਕੰਪਨੀ ਨੇ ਡੀਜ਼ਲ ਬਣਾਈ ਨਹੀਂ।
ਹੂੰ, ਠੀਕ ਹੈ,
ਨਵੇਂ ਸੀਟ ਕਵਰ ਹੈ, ਮੈਟਿੰਗ ਹੋਈ ਵੀ ਹੈ ਕਾਰ ਦੀ, ਕਿਸੇ ਫੌਜੀ ਭਰਾ ਦੀ ਕਾਰ ਹੈ ਇਹ।
ਠੀਕ ਹੈ।
ਹਾਂ, ਪਹਿਲੇ ਨਾਂ ਤੇ ਕਾਰ ਆ, ਸਟਿੱਪਣੀ ਅਨਯੂਜ਼ ਹੈ, ਟੌਪ ਐਂਡ ਹੈ।
ਹੂੰ,
ਜੇ ਆਪਾਂ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਕੋਈ ਛੋਟਾ ਜਿਹਾ ਮੁੱਲ ਨੌ ਲੱਖ ਰੁਪਈਆ।
ਨੌ ਲੱਖ ਦੀ,
ਜੇ ਆਪਾਂ ਲੋਨ ਦੀ ਗੱਲ ਕਰਾਂਗੇ, ਲੋਨ ਕਰਾ ਦਿਆਂਗੇ ਕਾਰ ਦੇ ਉੱਪਰ ਸਾਢੇ ਅੱਠ ਲੱਖ ਰੁਪਈਆ।
ਸਾਢੇ ਅੱਠ ਦਾ, ਪੰਜਾਹ ਹਜ਼ਾਰ ਡਾਊਨ ਪੇਮੈਂਟ ਲੈ ਕੇ ਆਉਣੀ ਆ।
ਹਾਂਜੀ, ਇੰਸ਼ੋਰੈਂਸ ਫੁੱਲ ਹੈ, ਨਾਮ ਪਹਿਲੇ ਹੈ, ਸਤਾਈ ਹਜ਼ਾਰ ਚੱਲੀ ਹੈ, ਟੌਪ ਐਂਡ ਹੈ, ਪੈਟਰੋਲ ਦੇ ਵਿੱਚ ਅਰਬਨ ਕਰੂਜ਼ਰ।
ਲਓ ਮਿੱਤਰੋ, ਜੇ ਕਿਸੇ ਨੂੰ ਚਾਹੀਦੀ ਅਰਬਨ ਕਰੂਜ਼ਰ ਤਾਂ ਬਾਈ ਹੁਣਾਂ ਕੋਲੇ ਖੜੀ ਆ, ਬਹੁਤ ਘੱਟ ਮਿਲਦੀ ਆ। ਸੌ ਕਾਰ ਬਾਜ਼ਾਰਾਂ 'ਚ ਜਾਓਗੇ ਤਾਂ ਪੰਜ ਚਾਰ 'ਚ ਮਸਾਂ ਮਿਲੂ।
ਬਰੀਜ਼ਾ ਤੁਹਾਨੂੰ ਬਹੁਤ ਵਿਕਾਊ ਮਿਲ ਜੂ, ਟੋਇਟਾ ਦਾ ਲੋਗੋ, ਅਰਬਨ ਕਰੂਜ਼ਰ ਵਿਕਾਊ ਤੁਹਾਨੂੰ ਬਿਲਕੁਲ ਘੱਟ ਮਿਲੂਗੀ, ਰੇਟ ਬਹੁਤ ਵਾਜਬ ਹੈ, ਚੱਲੀ ਹੋਈ ਹੈ ਸਿਰਫ ਸਤਾਈ ਹਜ਼ਾਰ।
ਹਾਂ, ਬਹੁਤ ਘੱਟ ਮਿਲਦੀ ਆ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਟੋਇਟਾ ਦੀ।
ਟੋਇਟਾ ਦੀ ਆ ਗਈ ਜੀ ਅਲਟਿਸ ਕਰੋਲਾ, ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ।
ਹੂੰ
ਇਹ ਵੀ ਕਾਰ ਬਹੁਤ ਘੱਟ ਵਿਕਾਊ ਮਿਲਦੀ ਹੈ ਜੀ ਐਲ ਦੇ ਵਿੱਚ।
ਜੀ,
ਤੁਹਾਨੂੰ ਜੇ ਮਿਲ ਜੂਗੀ, ਜੀ ਮਿਲ ਜੂਗੀ, ਇਹ ਜੀ ਐਲ ਹੈ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਚੱਲੀ ਹੋਈ ਹੈ ਅਠਾਨਵੇਂ ਹਜ਼ਾਰ, ਅਨਟੱਚ ਦੀ ਗਰੰਟੀ ਹੈ ਜੀ, ਨੌਨ ਮੀਟਰ ਟੈਂਪਰ ਦੀ ਗਰੰਟੀ ਫੁੱਲ ਹੈ ਜੀ, ਨਵੇਂ ਸੀਟ ਕਵਰ ਹੈ, ਪੁਸ਼ ਬਟਨ ਸਟਾਰਟ ਆ, ਅਠਾਨਵੇਂ ਹਜ਼ਾਰ ਚੱਲੀ ਹੈ।
ਹੂੰ, ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਇੱਕੋ ਛੋਟਾ ਜਿਹਾ ਮੁੱਲ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ, ਛੇ ਤੋਂ ਸਾਢੇ ਛੇ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਤੇ ਰੇਟ ਅੱਠ ਲੱਖ ਪਝੱਤਰ ਹਜ਼ਾਰ। ਠੀਕ ਹੈ।
ਯੋਕੋਹਾਮਾ ਦੇ ਟਾਇਰ ਆ ਪੰਜੋ ਜਮਾਂ ਨਵੇਂ।
ਪੰਜੇ ਟਾਇਰ ਯੋਕੋਹਾਮਾ ਦੇ ਜਮਾਂ ਨਵੇਂ। ਅੱਗੇ ਆ ਗਈ ਬਾਈ ਜੀ ਕਰੇਟਾ ਜ਼ੀਰੋ ਜ਼ੀਰੋ ਛਿਆਨਵੇਂ ਨੰਬਰ ਦੀ।
ਦੋ ਹਜ਼ਾਰ ਅਠਾਰਾਂ ਆਟੋ ਗੇਅਰ ਦੇ ਵਿੱਚ ਹੈ ਜੀ, ਪਹਿਲੇ ਨਾਂ ਤੇ ਹੈ, ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਸਨਰੂਫ ਵਾਲਾ ਮਾਡਲ ਹੈ।
ਹੂੰ, ਠੀਕ ਹੈ, ਠੀਕ ਹੈ।
ਇਹ ਕਾਰ ਅਨਟੱਚ ਦੀ ਗਰੰਟੀ ਹੈ ਜੀ। ਦਸ ਲੱਖ ਤੇ ਪੈਂਹਠ ਹਜ਼ਾਰ ਦੀ ਕਾਰ ਦੇ ਦਿਆਂਗੇ, ਨੌ ਕੁ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਵਾ ਦਿਆਂਗੇ ਜੀ।
ਨੌ ਲੱਖ ਦਾ ਲੋਨ ਹੋ ਜਾਊਗਾ, ਦਸ ਪੈਂਹਠ ਦੀ ਕਾਰ ਦੇਣੀ ਆ।
ਹਾਂਜੀ,
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਲੋਨ ਹੋ ਜਾਊਗਾ ਮਿੱਤਰੋ। ਲਓ ਮਿੱਤਰੋ, ਚੈੱਕ ਕਰੋ, ਜਮਾਂ ਨਵੀਂ ਸਾਫ਼ ਗੱਡੀ ਆ ਕਰੇਟਾ ਸਨਰੂਫ ਵਾਲੀ। ਤੇ ਇੱਧਰ ਆ ਗਈ ਬਾਈ ਜੀ ਟ੍ਰਿਪਲ ਥ੍ਰੀ ਨਾਈਨ।
ਹੁਣ ਤੁਹਾਨੂੰ ਜੀ ਵੱਡੀਆਂ ਕਾਰਾਂ ਦਿਖਾਤੀਆਂ, ਹੁਣ ਤੁਹਾਨੂੰ ਦਿਖਾਵਾਂਗੇ ਛੋਟੀਆਂ ਕਾਰਾਂ ਜੀ।
ਹੂੰ, ਬਿਲਕੁਲ।
ਕਈ ਵੀਰਾਂ ਦੀ ਡਿਮਾਂਡ ਹੁੰਦੀ ਜਿਹਨੇ ਫਸਟ ਕਾਰ ਲੈਣੀ ਹੁੰਦੀ ਹੈ, ਸੈਕਿੰਡ ਕਾਰ ਲੈਣੀ ਹੁੰਦੀ ਹੈ, ਘੱਟ ਚੱਲੀਆਂ ਨਵੀਆਂ ਕਾਰਾਂ ਦਿਖਾਵਾਂਗੇ।
ਹੂੰ
ਹੁਣ ਛੋਟੀਆਂ ਕਾਰਾਂ ਦਾ ਸੈਗਮੈਂਟ ਦਿਖਾਉਂਦੇ ਤੁਹਾਨੂੰ। ਦੋ ਹਜ਼ਾਰ ਇੱਕੀ ਮਾਡਲ ਹੈ, ਨਿਕਲੀ ਬਾਈ ਦੇ ਵਿੱਚ ਹੈ, ਚੌਥੇ ਮਹੀਨੇ ਮੈਨੂਫੈਕਚਰਿੰਗ ਹੈਗੀ ਹੈ, ਦੋ ਹਜ਼ਾਰ ਇੱਕੀ ਮਾਡਲ ਹੀ, ਅਸੀਂ ਚੌਵੀ ਬਾਈ ਮਾਡਲ ਕਹਿ ਕੇ ਨਹੀਂ ਵੇਚਣੀ।
ਹੂੰ, ਠੀਕ ਹੈ, ਠੀਕ ਹੈ ਵੀਰੇ।
ਵੀ ਐਕਸ ਆਈ ਮਾਡਲ ਹੈ, ਨਾਮ ਪਹਿਲੇ ਹੈ, ਚੱਲੀ ਹੋਈ ਹੈ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ, ਇਕੱਤੀ ਹਜ਼ਾਰ ਚੱਲੀ ਹੈ ਮਿੱਤਰੋ।
ਹਾਂਜੀ, ਅਨਟੱਚ ਦੀ ਗਰੰਟੀ ਹੈ, ਨੰਬਰ ਹੈਗਾ ਪੀ ਬੀ ਨੱਬੇ ਟ੍ਰਿਪਲ ਥ੍ਰੀ ਨਾਈਨ, ਨਵੇਂ ਸੀਟ ਕਵਰ ਹੈ।
ਠੀਕ ਹੈ।
ਛੋਟੇ ਜਿਹੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਦਾ ਤਾਂ ਇਸ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ।
ਹੂੰ, ਚਾਲੀ ਹਜ਼ਾਰ ਲਿਆਓ ਤੇ ਗੱਡੀ ਲੈ ਜਾਓ।
ਸੈਕਿੰਡ, ਮੈਂ ਵੀਰ ਨੂੰ ਦੱਸਣਾ ਚਾਹੁੰਦਾ, ਚੱਲਦੀ ਵੀਡੀਓ ਦੇ ਵਿੱਚ ਕੋਈ ਵੀ ਗੱਡੀ ਸਾਡੀ ਕੱਲੇ ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਪਾ ਕੇ ਬੁੱਕ ਨਹੀਂ ਹੋਏਗੀ।
ਹੂੰ
ਟੋਕਨ ਮਨੀ ਤੋਂ ਬਿਨਾਂ ਅਸੀਂ ਕਾਰ ਕੋਈ ਬੁੱਕ ਨਹੀਂ ਕਰਨੀ। ਜਿੰਨਾ ਚਿਰ ਟੋਕਨ ਮਨੀ ਆਊਗੀ, ਫਿਰ ਅਸੀਂ ਲੋਨ ਚੈੱਕ ਕਰਵਾਵਾਂਗੇ ਜੀ।
ਹੂੰ
ਅਗਰ ਜੇ ਤਾਂ ਲੋਨ ਹੋ ਗਿਆ ਤਾਂ ਟੋਕਨ ਮਨੀ ਕਾਰ ਦੇ ਪੇਮੈਂਟ 'ਚ ਜਮ੍ਹਾਂ ਹੋ ਜਾਏਗੀ। ਅਜੇ ਲੋਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਟੋਕਨ ਮਨੀ ਤੁਹਾਡੀ ਤੁਹਾਨੂੰ ਵਾਪਸ ਆ ਜਾਏਗੀ ਵਿਦਆਊਟ ਇੱਕ ਰੁਪਈਆ ਵੀ ਕਾਟ ਕੱਟੇ।
ਠੀਕ ਹੈ ਬਾਈ, ਬਿਲਕੁਲ ਬਾਈ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ ਨਵੇਂ ਸ਼ੋਅ ਦੇ ਵਿੱਚ।
ਆਈ ਟਵੰਟੀ ਆ ਗਈ ਜੀ, ਬਾਰ੍ਹਵੇਂ ਮਹੀਨੇ ਦੀ, ਦੋ ਹਜ਼ਾਰ ਬਾਈ ਮਾਡਲ, ਬਹੁਤ ਡਿਮਾਂਡ ਦੇ ਵਿੱਚ ਕਾਰ ਹੈ, ਸਪੋਰਟਸ ਪਲੱਸ ਹੈ ਜੀ, ਛੱਤੀ ਹਜ਼ਾਰ ਚੱਲੀ ਹੈ, ਆਲ ਓਰੀਜਨਲ ਦੀ ਗਾਰੰਟੀ ਹੈ, ਪੈਟਰੋਲ ਦੇ ਵਿੱਚ ਕਾਰ ਹੈ ਜੀ।
ਹੂੰ ਠੀਕ ਹੈ, ਠੀਕ ਹੈ।
ਨਾਮ ਪਹਿਲੇ ਹੈ, ਬਾਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਬਾਈ, ਨਵੇਂ ਸੀਟ ਕਵਰ ਚੜੇ ਹੋਏ ਆਟੋ ਫਾਰਮ ਦੇ, ਮੈਟਿੰਗ ਹੋਈ ਵੀ ਹੈ।
ਹੂੰ ਹੂੰ
ਇਹ ਕਰੂਜ਼ ਕੰਟਰੋਲ ਤੇ ਆਟੋ ਏਸੀ ਵਾਲਾ, ਆਟੋਮੈਟਿਕ ਕਲਾਈਮੇਟ ਕੰਟਰੋਲ ਵਾਲਾ ਮਾਡਲ ਹੈ ਜੀ ਇਹ।
ਹਾਂ, ਠੀਕ ਹੈ।
ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ, ਲੈਸ ਲੂਸ ਕਰਨ ਤੋਂ ਬਾਅਦ ਵੀ ਇਹ ਕਾਰ ਸਵਾ ਨੌ ਲੱਖ ਰੁਪਏ ਦੀ ਨਿਕਲਦੀ ਹੈ ਜੀ।
ਹੂੰ
ਆਪਾਂ ਇੱਕੋ ਰੇਟ ਛੋਟਾ ਜਿਹਾ ਕਾਰ ਦੇ ਦਿਆਂਗੇ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ, ਸਾਢੇ ਛੇ ਤੋਂ ਪੌਣੇ ਸੱਤ ਦਾ ਹੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਛੇ ਲੱਖ ਨੱਬੇ ਹਜ਼ਾਰ ਦੀ,
ਸਿਰਫ ਪੱਚੀ ਤੀਹ ਹਜ਼ਾਰ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਕਿਆ ਬਾਤ ਹੈ।
ਬੰਪਰ ਟੂ ਬੰਪਰ ਅਨਟੱਚ ਦੀ ਗਾਰੰਟੀ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਸਪੋਰਟਸ ਪਲੱਸ ਹੈ, ਤੇਰਾਂ ਬਾਰਾਂ ਦੋ ਹਜ਼ਾਰ ਬਾਈ ਹੈ ਜੀ।
ਹੂੰ ਹੂੰ
ਇਹਨੂੰ ਬਾਰ੍ਹਵੇਂ ਬਾਈ ਗਿਣ ਲਓ ਜਾਂ ਇਹਨੂੰ ਤੇਈ ਗਿਣ ਲਓ ਜੀ, ਕਿਉਂਕਿ ਇੱਕ ਕਾਰ ਜਨਵਰੀ ਦੇ ਵਿੱਚ ਆਉਣੀ ਹੈ।
ਬਿਲਕੁਲ। ਹੂੰ
ਮੰਨ ਲਓ ਇਹੀ ਤੇਈ ਦੇ ਜਨਵਰੀ ਚ ਆਈ ਹੁੰਦੀ ਤਾਂ ਜ਼ਿਆਦਾ ਚੱਲਣੀ ਸੀ, ਇਹੀ ਬਾਰ੍ਹਵੇਂ ਮਹੀਨੇ ਆਈ ਤਾਂ ਕਾਰ ਬਰਾਬਰ ਹੀ ਹੋ ਗਈ ਨਾ ਜੀ, ਇਸ ਕਰਕੇ।
ਬਿਲਕੁਲ, ਬਰਾਬਰੀ ਹੋ ਗਈ। ਅੱਗੇ ਆ ਗਈ ਮਿਨੀ ਬਰੀਜਾ।
ਮਿੰਨੀ ਬਰੀਜ਼ਾ ਆ ਗਈ ਜੀ, ਦੋ ਹਜ਼ਾਰ ਤੇ ਬਾਈ ਮਾਡਲ ਹੈ, ਨਿਕਲੀ ਇਹ ਵੀ ਜਨਵਰੀ ਦੋ ਹਜ਼ਾਰ ਤੇਈ ਚ ਹੀ ਹੈ, ਪਰ ਅਸੀਂ ਤੁਹਾਨੂੰ ਬਾਈ ਮਾਡਲ ਕਹਿ ਕੇ ਦੇਣੀ ਹੈ ਜੀ।
ਹੂੰ ਠੀਕ ਹੈ।
V X I plus ਹੈ, ਚੱਲੀ ਹੋਈ ਹੈ ਸਿਰਫ ਪਚਾਸੀ ਸੌ ਕਿਲੋਮੀਟਰ।
ਪਚਾਸੀ ਸੌ ਕਿਲੋਮੀਟਰ ਸਿਰਫ। ਲੈ ਮਿੰਟ।
ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਕਾਰ ਹੈ। ਸਟੀਅਰਿੰਗ ਦੇ control, touch panel, A C, power window, ਸਾਰੇ ਫੀਚਰ ਇਸ ਕਾਰ ਦੇ ਵਿੱਚ ਆ ਜਾਂਦੇ ਆ। ਉੱਚੀ ਦੀ ਉੱਚੀ, ਕਈ ਵੀਰ ਪੱਗ ਵਾਲੇ ਭਰਾ, ਹਾਈਟ ਜਿਨ੍ਹਾਂ ਦੀ ਜ਼ਿਆਦਾ, ਉਹਨਾਂ ਵਾਸਤੇ ਵੀ ਬਹੁਤ ਲਾਹੇਵੰਦ ਆ ਕਾਰ।
ਹੂੰ ਹੂੰ
ਐਵਰੇਜ ਦੀ ਗੱਲ ਕਰਾਂਗੇ, ਬਾਈ ਤੇਈ ਚੌਵੀ ਦੀ ਐਵਰੇਜ ਦੇ ਜਾਂਦੀ ਕਾਰ ਆਪਾਂ ਨੂੰ ਇਹ, ਵੀਲ ਬੇਸ ਵੱਡਾ ਹੁੰਦਾ ਜੀ।
ਠੀਕ ਹੈ, ਬਿਲਕੁਲ।
ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਇੱਕੋ ਛੋਟਾ ਜਿਹਾ ਮੁੱਲ ਚਾਰ ਲੱਖ ਤੀਹ ਹਜ਼ਾਰ ਰੁਪਈਆ, ਹੰਡਰਡ ਪਰਸੈਂਟ ਹੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ, ਜ਼ੀਰੋ ਡਾਊਨ ਪੇਮੈਂਟ ਤੇ ਲੋਨ ਕਰਾ ਦਿਆਂਗੇ।
ਚਾਰ ਲੱਖ ਤੀਹ ਹਜ਼ਾਰ, ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ।
ਪਰ ਕਈ ਵੀਰ ਮੇਰੇ ਵੀਡੀਓ ਦੇਖ ਕੇ ਕਹਿਣਗੇ ਫਿਰ ਟੋਕਨ ਕਾਹਦਾ?
ਹਾਂ
ਜੇ ਵੀਰ ਜੀ ਟੋਕਨ ਅਸੀਂ ਲਵਾਂਗੇ, ਜੇ ਤੁਹਾਡੇ ਪੈਸੇ ਵਧੇ ਅਸੀਂ ਤੁਹਾਨੂੰ ਵਾਪਸ ਦੇ ਦਿਆਂਗੇ, ਪਰ ਵਿਦਆਊਟ ਟੋਕਨ ਅਸੀਂ ਮਿਹਨਤ ਕਰਦੇ ਰਹੀ, ਤੁਸੀਂ ਕਾਰ ਲੈਣੀ ਨਾ ਹੋ, ਉਹਦਾ ਕੀ ਫਾਇਦਾ ਜੀ?
ਬਿਲਕੁਲ। ਹਾਂ ਹਾਂ, ਐਵੇਂ ਆਧਾਰ ਕਾਰਡ ਪੈਨ ਕਾਰਡ ਸੈਂਡ ਕਰਕੇ ਲੋਨ ਚੈੱਕ ਕਰਾਈ ਜਾਓ, ਗੱਡੀ ਲੈਣੀ ਨਹੀਂ ਹੈਗੀ, ਟਾਈਮ ਵੇਸਟ ਆ।
ਹਾਂਜੀ,
ਠੀਕ ਆ ਬਾਈ।
ਉਸ ਤੋਂ ਬਾਅਦ ਆ ਗਈ ਜੀ ਔਰਾ, ਦੋ ਹਜ਼ਾਰ ਇੱਕੀ ਮਾਡਲ ਹੈ, ਡੀਜ਼ਲ ਦੇ ਵਿੱਚ ਹੈ, ਨਾਮ ਹੈ ਪਹਿਲੇ, ਐਸ ਮਾਡਲ ਹੈ ਜੀ ਇਹ।
ਔਰਾ। ਹੂੰ ਠੀਕ ਹੈ ਵੀਰੇ।
ਹਾਂਜੀ, ਜਲੰਧਰ ਦਾ ਨੰਬਰ ਹੈ, ਨਾਮ ਪਹਿਲੇ ਹੈ, ਆਲ ਓਰੀਜਨਲ ਦੀ ਗਾਰੰਟੀ ਹੈ, ਸਿਰਫ ਬੰਪਰ ਹੀ ਟੱਚਿੰਗ ਹੋਏ ਵੇ ਹੈ।
ਹੂੰ
ਹਾਂਜੀ, ਕਾਰ ਜੈਨੂਨ ਹੈ, ਸਾਰਾ ਸਰਵਿਸ ਰਿਕਾਰਡ ਆ, ਨਵੇਂ ਸੀਟ ਕਵਰ ਹੈ ਕਾਰ ਦੇ।
ਹੂੰ ਚੱਲੀ ਕਿੰਨੀ ਆ?
ਚੱਲੀ ਹੋਈ ਹੈ ਨੜਿੰਨਵੇਂ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਰੇਟ ਵੀਰੇ?
ਇੱਕੋ ਰੇਟ ਹੈ ਜੀ, ਛੋਟਾ ਜਿਹਾ ਮੁੱਲ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ,
ਪੰਜ ਲੱਖ ਪੈਂਹਠ ਹਜ਼ਾਰ,
ਫੁੱਲ ਹੀ ਲੋਨ ਹੋ ਜੂ ਕਾਰ ਦੇ ਉੱਪਰ, ਜ਼ੀਰੋ ਡਾਊਨ ਪੇਮੈਂਟ ਦੀ ਕਾਰ ਦੇ ਦਿਆਂਗੇ ਜੀ।
ਸਾਰੇ ਲੋਨ। ਇਹ ਵੀ ਆਧਾਰ ਕਾਰਡ ਪੈਨ ਕਾਰਡ ਵਾਲੀ ਗੱਡੀ ਹੋਈ ਆ ਬਾਈ।
ਆਧਾਰ ਕਾਰਡ, ਪੈਨ ਕਾਰਡ ਨਾਲ ਹੀ ਕਾਰ ਮਿਲ ਜਾਣੀ ਹੈ, ਬਟ ਟੋਕਨ ਮਨੀ ਅਸੀਂ ਜ਼ਰੂਰ ਲਵਾਂਗੇ ਜੀ ਗੱਡੀ ਬੁੱਕ ਕਰਾਉਣ ਵਾਸਤੇ, ਕਿਉਂਕਿ ਥੋੜਾ ਬਹੁਤਾ ਫਾਈਲ ਖਰਚਾ ਲੱਗਦਾ ਕਾਰ ਦੇ ਉੱਪਰ।
ਹੂੰ ਉਹ ਤਾਂ ਬਾਈ ਜ਼ਰੂਰੀ ਆ। ਹਾਂ ਬਿਲਕੁਲ।
ਹਾਂਜੀ, ਡਾਕੂਮੈਂਟ ਚਾਰਜੇਸ ਲੱਗਦੇ ਆ, ਉਹ ਤਾਂ ਦੇਣੇ ਹੀ ਪੈਣਗੇ ਜੀ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਬਲੀਨੋ।
ਬਲੀਨੋ ਆ ਗਈ ਜੀ, ਟੌਪ ਐਂਡ ਜ਼ੇਟਾ, ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਚੱਲੀ ਹੋਈ ਹੈ ਸਿਰਫ ਸੈਂਤੀ ਹਜ਼ਾਰ, ਸੈਂਤੀ ਚੱਲੀ ਹੈ, ਆਲ ਓਰੀਜਨਲ ਦੀ ਗਾਰੰਟੀ ਹੈ, ਵਾਈਟ ਕਲਰ ਦੇ ਵਿੱਚ ਹੈ।
ਠੀਕ ਹੈ। ਹੂੰ ਸੈਂਤੀ ਹਜ਼ਾਰ।
ਨਾਲ ਦੇ alloy wheel, push button start, touch panel, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਆ ਜੀ।
ਹੂੰ
ਨਵੀਂ ਦੀ ਗੱਲ ਕਰਾਂਗੇ, ਕਾਰ ਨਵੀਂ ਲੈਣੀ ਹੋਵੇ ਤਾਂ ਆਪਾਂ ਨੂੰ ਮਿਲੇਗੀ ਘੱਟੋ ਘੱਟ ਦਸ ਲੱਖ ਰੁਪਏ ਦੀ ਅੱਜ, ਪਰ Ganpati Car Bazar ਤੁਹਾਨੂੰ ਇੱਕੋ ਮੁੱਲ ਛੋਟਾ ਜਿਹਾ ਛੇ ਲੱਖ ਤੇ ਨੱਬੇ ਹਜ਼ਾਰ ਦੀ ਕਾਰ ਦੇ ਦੂਗਾ ਜੀ।
ਹੂੰ ਠੀਕ ਹੈ।
ਇੱਕੀ ਮਾਡਲ ਹੈ, ਸ਼ੇਪ ਵੀ ਬੰਦ ਹੋ ਗਈ ਹੈ, ਸ਼ੇਪ ਦੀ ਬਹੁਤ ਡਿਮਾਂਡ ਹੈ ਜੀ।
ਹੂੰ
ਕਾਰ ਦੇ ਉੱਪਰ ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਇਸ ਦੇ ਉੱਪਰ ਵੀ ਆਪਾਂ ਈਜ਼ੀਲੀ ਕਰਵਾ ਦਿਆਂਗੇ ਜੀ।
ਠੀਕ ਹੈ ਬਾਈ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ।
ਆਈ ਟਵੰਟੀ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ ਕਾਰ ਹੈ, ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਠੀਕ ਹੈ।
ਡੀਜ਼ਲ ਵੇਰੀਐਂਟ ਦੇ ਵਿੱਚ ਸਿਰਫ ਚੌਵੀ ਹਜ਼ਾਰ ਚੱਲੀ, ਮੈਗਨਾ ਆਪਸ਼ਨਲ ਹੈ, ਨਵੇਂ ਯੋਕੋਹਾਮਾ ਦੇ ਟਾਇਰਸ ਹੈ ਇਹਦੇ, ਬਹੁਤ ਨਜਾਇਜ਼ ਨਵੀਂ ਕਾਰ ਹੈ, ਟੱਚ ਪੈਨਲ ਵਗੈਰਾ ਲੱਗਿਆ ਹੋਇਆ।
ਹੂੰ ਹੂੰ
ਕਾਰ ਇੱਕੋ ਮੁੱਲ ਛੋਟਾ ਜਿਹਾ ਕਾਰ ਦੇ ਦਿਆਂਗੇ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਛੇ ਲੱਖ ਪੈਂਹਠ ਹਜ਼ਾਰ ਦੀ।
ਸਾਢੇ ਕੁ ਪੰਜ ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਵੀ ਲੋਨ ਆਪਾਂ ਸੌਖਾ ਹੀ ਕਰਾ ਦਿਆਂਗੇ ਜੀ।
ਠੀਕ ਹੈ ਵੀ। ਮੇਰੇ ਵੀਰ ਨਵੀਂ ਡਿਜ਼ਾਇਰ ਲੈਣ ਜਾਂਦੇ ਹੁੰਦੇ ਨੇ ਸ਼ੋਰੂਮ 'ਚ, ਪਰ ਸ਼ੋਰੂਮ ਜਾਣ ਦੀ ਲੋੜ ਨਹੀਂ, ਤੁਹਾਡੇ ਵਾਸਤੇ ਜਮਾ ਨਵੀਂ ਖੜੀ ਆ, ਬਹੁਤ ਘੱਟ ਚੱਲੀ ਹੋਈ ਗੱਡੀ। ਦੱਸੋ ਵੀਰੇ ਇਹਦੇ ਬਾਰੇ।
ਇਹਦੇ ਵਿੱਚ ਫੀਚਰ ਇਹ ਹੈ ਜੀ, ਇਹ ਪੈਟਰੋਲ ਪਲੱਸ ਸੀ ਐਨ ਜੀ ਹੈ ਜੀ।
ਹੂੰ
ਸੀ ਐਨ ਜੀ ਕਾਰ ਅੱਜ ਕੱਲ੍ਹ ਬੰਦ ਹੋ ਗਈ ਹੈ ਜੀ, ਇਹ ਸ਼ੇਪ ਵੀ ਬੰਦ ਹੋ ਗਈ ਹੈ।
ਬਿਲਕੁਲ।
ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਕਾਰ ਹੈ।
ਹੂੰ
ਸਤਾਰਾਂ ਸੱਤ ਦੋ ਹਜ਼ਾਰ ਬਾਈ, ਨਾਮ ਹੈ ਪਹਿਲੇ, ਇੰਸ਼ੋਰੈਂਸ ਹੈ ਫੁੱਲ, ਚੱਲੀ ਹੋਈ ਹੈ ਸਿਰਫ ਛਪੰਜਾ ਹਜ਼ਾਰ, ਨੀਟ ਐਂਡ ਕਲੀਨ ਇੰਟੀਰੀਅਰ ਹੈ, ਕੰਪਨੀ ਗ੍ਰੀਨ ਹੈ ਜੀ, ਕੰਪਨੀ ਸੀ ਐਨ ਜੀ ਵਾਲੀ ਕਾਰ ਹੈ ਜੀ ਇਹ।
ਹੂੰ ਹੂੰ ਠੀਕ ਹੈ ਵੀਰੇ।
ਹਾਂਜੀ, ਬਾਅਦ ਚ ਸੀ ਐਨ ਜੀ ਨਹੀਂ ਲੱਗੀ ਵੀ ਕਾਰ ਦੇ ਉੱਪਰ।
ਹੂੰ
ਕਾਰ ਜੇ ਸ਼ੋਰੂਮ ਦੇ ਵਿੱਚੋਂ ਲੈਂਦੇ ਸੀ ਤਾਂ ਇਹ ਕਾਰ ਮਿਲਦੀ ਸੀ ਆਪਾਂ ਨੂੰ ਦਸ ਲੱਖ ਰੁਪਏ ਦੀ, ਪਰ Ganpati Car Bazar ਤੁਹਾਨੂੰ ਦੇ ਦੂਗਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਹੂੰ ਹੂੰ
ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਜੀ। ਪੇਡ ਨੰਬਰ ਹੈ ਕਾਰ ਦਾ ਪੀ ਬੀ ਬਾਨਵੇਂ ਇੱਕੀ ਸੌ। ਪ੍ਰਾਈਵੇਟ ਦੇ ਵਿੱਚ ਕਾਰ ਆ, ਤੁਹਾਨੂੰ ਕਮਰਸ਼ੀਅਲ ਕਾਰਾਂ ਮਿਲਣਗੀਆਂ, ਸੀ ਐਨ ਜੀ ਦੇ ਵਿੱਚ ਪ੍ਰਾਈਵੇਟ ਕਾਰ ਹੀ ਨਹੀਂ ਮਿਲਣੀ, ਇਹ ਪ੍ਰਾਈਵੇਟ ਦੇ ਵਿੱਚ ਕਾਰ ਹੈ ਜੀ।
ਬਿਲਕੁਲ ਠੀਕ ਹੈ ਵੀਰੇ। ਤੇ ਅੱਗੇ ਆ ਗਈ ਕੀਆ ਦੀ ਸੋਨਟ ਕਾਰ।
ਕੀਆ ਦੀ ਆ ਗਈ ਸੋਨਟ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਚੱਲੀ ਹੋਈ ਹੈ ਸਿਰਫ ਬੱਤੀ ਹਜ਼ਾਰ, ਸਾਰਾ ਟੌਪ ਮਾਡਲ ਹੈ ਜੀ, G T X G T line.
ਹੂੰ ਠੀਕ ਹੈ। ਹੂੰ
ਆ ਵੀਰ ਨੂੰ ਕਹੂੰਗਾ ਦਿਖਾਓ, G T X G T line ਹੈ ਇਹ।
ਠੀਕ ਹੈ।
ਅਨਟੱਚ ਦੀ ਇਹਦੀ ਵੀ ਗਾਰੰਟੀ ਹੈ, ਸੈਕਿੰਡ ਓਨਰ ਦੀ ਕਾਰ ਹੈ ਜੀ ਇਹ। ਵੈਂਟੀਲੇਟਡ ਸੀਟਸ ਹੈ ਇਹਦੇ ਵਿੱਚ, cruise control, music system Bose ਦਾ ਆ ਜਾਂਦਾ। ਵੀਰ ਨੂੰ ਕਹੂੰਗਾ ਚੈੱਕ ਕਰਾਓ ਇਹਦੇ ਚ। ਆਹ ਦੇਖੋ ਜੀ ਇੱਧਰ ਦੀ ਬੋਸ ਦੇ ਸਪੀਕਰ ਆ ਜਾਂਦੇ, ਮਿਊਜ਼ਿਕ ਸਿਸਟਮ ਬੋਸ ਦਾ ਆ ਜਾਂਦਾ ਇਹਦੇ ਵਿੱਚ।
ਬੋਸ ਦੇ ਸਪੀਕਰ। ਹੂੰ ਠੀਕ ਹੈ ਵੀਰੇ।
ਡੀਜ਼ਲ ਦੇ ਵਿੱਚ ਹੈ, ਆਟੋਮੈਟਿਕ। ਰੇਟ ਦੀ ਗੱਲ ਕਰਾਂਗੇ, ਇੱਕੋ ਛੋਟਾ ਜਿਹਾ ਮੁੱਲ ਹੈ ਜੀ ਇਹਦਾ ਗਿਆਰਾਂ ਲੱਖ ਰੁਪਈਆ।
ਠੀਕ ਹੈ।
ਨੌ ਤੋਂ ਸਾਢੇ ਨੌ ਲੱਖ ਰੁਪਏ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਵਾ ਦਿਆਂਗੇ।
ਡੇਢ ਕੁ ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਆਓ ਬਾਈ ਤੇ ਗੱਡੀ ਘਰੇ ਲੈ ਕੇ ਜਾਓ।
ਹੂੰ
ਅੱਗੇ ਆ ਗਈ ਸੈਂਟਰੋ।
ਛੋਟੀ ਕਾਰ ਆ ਗਈ ਜੀ ਸੈਂਟਰੋ ਦੇ ਵਿੱਚ, ਆਟੋਮੈਟਿਕ ਹੈ, ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਪੰਦਰਾਂ ਹਜ਼ਾਰ ਹੀ ਚੱਲੀ ਹੈ ਸਿਰਫ।
ਹੂੰ ਹੂੰ ਠੀਕ ਹੈ ਵੀਰੇ।
ਹਾਂਜੀ,
ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ, ਜਮਾਂ ਹੀ ਨਵੀਂ ਕਾਰ ਆ।
ਆਟੋ ਗੇਅਰ ਕਾਰ ਹੈ ਜੀ। ਇਹਨੂੰ ਪੜ੍ਹੇ ਲਿਖੇ ਲੋਕ, ਕੋਈ ਟੀਚਰ ਜਾਂ ਵਕੀਲ ਜਾਂ ਡਾਕਟਰ ਬਹੁਤ ਪਸੰਦ ਕਰਦੇ ਆ ਜੀ।
ਹੂੰ
ਨਵੀਂ ਕਾਰ ਹੈ। ਰੇਟ ਦੀ ਗੱਲ ਕਰਾਂ, ਕਾਰ ਦੇ ਦੇਂਗੇ ਇੱਕੋ ਛੋਟਾ ਜਿਹਾ ਮੁੱਲ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ।
ਪੰਜ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂ ਤੇ ਲੋਨ ਵੀਰੇ
ਸਾਢੇ ਚਾਰ ਲੱਖ ਰੁਪਏ ਦਾ ਲੋਨ ਆਪਾਂ ਬੈਂਕ ਤੋਂ ਇਸ ਕਾਰ ਦੇ ਉੱਪਰ ਵੀ ਕਰਵਾ ਦਿਆਂਗੇ।
ਨੱਬੇ ਕੁ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਇਹ ਵੀ ਗੱਡੀ ਲੈ ਜਾ ਸਕਦੇ ਹੋ। ਅੱਗੇ ਫੇਰ ਇੱਕ ਬਲੀਨੋ ਲਿਆਈ ਤੁਹਾਡੇ ਵਾਸਤੇ, ਦੱਸੋ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਮੈਨੂਫੈਕਚਰਿੰਗ ਵੀ ਇੱਕੀ ਦੀ ਹੈ, ਰਜਿਸਟਰਡ ਵੀ ਇੱਕੀ ਹੈ।
ਹੂੰ ਠੀਕ ਹੈ।
ਇਹ ਅਲਫਾ ਮਾਡਲ ਹੈ ਜੀ, ਸਾਰਿਆਂ ਨਾਲੋਂ ਟੌਪ।
ਠੀਕ ਹੈ।
ਹਾਂਜੀ, ਪੀ ਬੀ ਗਿਆਰਾਂ ਨੰਬਰ ਹੈ ਜੀ ਇਹਦਾ, ਪਟਿਆਲੇ ਦਾ।
ਹੂੰ
ਚੱਲੀ ਹੈ ਸਿਰਫ ਸਤਾਰਾਂ ਸਤਾਈ ਹਜ਼ਾਰ ਕਿਲੋਮੀਟਰ, ਸੌਰੀ ਸਤਾਈ ਹਜ਼ਾਰ ਚੱਲੀ ਹੈ।
ਸਤਾਈ ਹਜ਼ਾਰ।
ਨਾਮ ਹੈ ਪਹਿਲੇ ਪੰਨੇ ਹਲ ਤੱਕ। ਵੀਰ ਨੂੰ ਕਹੂੰਗਾ ਮਗਰਲੀਆਂ ਸੀਟਾਂ ਚੈੱਕ ਕਰਾਵੇ, ਉਵੇਂ ਹੀ ਚੜੇ ਵੇ ਹਲ ਤੱਕ।
ਹੂੰ
ਹਾਂਜੀ, ਅਨਟੱਚ ਦੀ ਗਰੰਟੀ ਹੈ ਇਸ ਕਾਰ ਦੀ ਵੀ ਜੀ।
ਠੀਕ ਹੈ। ਠੀਕ ਹੈ ਵੀਰੇ।
ਨਾਮ ਪਹਿਲੇ ਹੈ, ਇੱਕੋ ਰੇਟ ਆ ਛੋਟਾ ਜਿਹਾ ਕਾਰ ਦਾ ਜੀ ਇਹਦਾ, ਸੱਤ ਲੱਖ ਰੁਪਈਆ।
ਸੱਤ ਲੱਖ।
ਅਲਫਾ ਮਾਡਲ ਹੈ ਜੀ, ਵੀਰ ਨੂੰ ਮੈਂ ਦੁਹਰਾ ਕੇ ਕਹਿ ਰਿਹਾ।
ਹੂੰ
ਇਹ ਕੋਈ ਮੰਨ ਲਓ ਕਿ ਚਲੋ ਸਟਾਰਟਿੰਗ ਉਹਦਾ ਸਿਗਮਾ, ਡੈਲਟਾ, ਜਿਹੜੀ ਪਹਿਲਾਂ ਦੇਖੀ ਸੀ ਚਿੱਟੀ ਉਹ ਜ਼ੈਟਾ ਸੀ, ਅਲਫਾ ਹੈ।
ਹੂੰ ਹਾਂ,
ਇਹ ਨਵੀਂ ਲੈਣੀ ਹੋਵੇ ਸਾਢੇ ਦਸ ਲੱਖ ਰੁਪਏ ਦੀ ਹੈ, ਆਪਾਂ ਕਾਰ ਦੇ ਦਿਆਂਗੇ ਇੱਕੋ ਮੁੱਲ ਸੱਤ ਲੱਖ ਰੁਪਏ ਦੀ, ਸਾਢੇ ਛੇ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਸੱਤ ਲੱਖ ਦੀ, ਪੰਜਾਹ ਹਜ਼ਾਰ ਡਾਊਨ ਪੇਮੈਂਟ ਨਾਲ।
ਹਾਂਜੀ, ਇਹਦੇ ਵਿੱਚ projector headlamp, auto wiper, auto ਹੀ ਲਾਈਟਾਂ, ਡਾਇਮੰਡ ਕੱਟ ਅਲੋਏ ਵੀਲ, ਸਾਰੇ ਫੀਚਰ ਆ ਜਾਂਦੇ।
climate. ਹਾਂ ਹੂੰ ਹੂੰ
ਵੀਡੀਓ ਦੇਖਾਂ ਤੁਹਾਨੂੰ, ਸ਼ੀਸ਼ੇ ਗ੍ਰੀਨ ਹੈ ਇਹਦੇ, ਇਹ ਟੌਪ ਮਾਡਲ ਦੇ ਵਿੱਚ ਹੀ ਆਉਂਦੇ ਆ ਗ੍ਰੀਨ ਸ਼ੀਸ਼ੇ।
ਅੱਛਾ, ਠੀਕ ਹੈ ਵੀਰੇ।
ਹਾਂਜੀ,
ਅੱਗੇ ਆ ਗਈ ਬਾਈ ਜੀ ਟਾਟਾ ਦੀ ਨੈਕਸਨ ਕਾਰ। ਪਹਿਲਾਂ ਨੰਬਰ ਚੈੱਕ ਕਰੋ, ਕਿਆ ਸੋਹਣਾ ਨੰਬਰ ਆ। ਦੱਸੋ ਵੀਰੇ।
ਪੀ ਬੀ ਛਿਹੱਤਰ ਬੀ ਜ਼ੀਰੋ ਸੱਤ ਸੌ ਅਠਾਸੀ, ਦੋ ਹਜ਼ਾਰ ਵੀਹ ਮਾਡਲ ਹੈ, ਗਿਆਰ੍ਹਵੇਂ ਮਹੀਨੇ ਦੀ ਹੈ ਜੀ, ਪੈਟਰੋਲ ਦੇ ਵਿੱਚ ਹੈ ਜੀ।
ਠੀਕ ਹੈ। ਹੂੰ
ਨੰਬਰ ਇੱਕ ਕਾਰ ਆ, ਸ਼ੋਰੂਮ ਦਾ ਮਤਲਬ ਸ਼ੋਰੂਮ ਹੈ। ਨਾਮ ਹੈ ਪਹਿਲੇ, ਫੌਜੀ ਦੇ ਨਾਂ ਤੇ ਹੈ।
ਹੂੰ ਠੀਕ ਹੈ।
ਚੱਲੀ ਹੋਈ ਹੈ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ। ਟੋਪ ਐਂਡ ਹੈ ਜੀ, ਐਕਸ ਜ਼ੈਡ ਪਲੱਸ ਮੈਨੂਅਲ ਦੇ ਵਿੱਚ,
ਠੀਕ ਹੈ। ਤੇ ਰੇਟ ਵੀਰੇ ਗੱਡੀ ਦਾ?
ਬਿਲਕੁਲ ਨਵੀਂ ਕਾਰ ਹੈ ਜੀ। ਇਹ ਕਾਰ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਛੇ ਲੱਖ ਤੇ ਦਸ ਹਜ਼ਾਰ ਰੁਪਈਆ।
ਛੇ ਲੱਖ ਦਸ ਹਜ਼ਾਰ।
ਛੇ ਲੱਖ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਟੌਪ ਐਂਡ ਮਾਡਲ ਦੇ ਵਿੱਚ ਟਾਟਾ ਦੀ ਨੈਕਸਨ ਮਿਲੂਗੀ ਜੀ।
ਹੂੰ
ਰੇਟ ਟਿਆਗੋ ਦਾ ਤੇ ਅਲਟਰੋਜ਼ ਦਾ ਹੀ ਹੈ, ਕਾਰ ਤੁਹਾਨੂੰ ਦੇਣੀ ਨੈਕਸਨ।
ਹੂੰ ਕੀ ਬਾਤ ਹੈ।
ਲੋਕ ਕਹਿਣਗੇ ਵੀ ਰੇਟ ਘੱਟ ਕਿਉਂ ਆ, ਲੱਗੀ ਨਾ ਹੋਵੇ, ਵੱਜੀ ਨਾ ਹੋਵੇ, ਐਕਸੀਡੈਂਟ ਨਾ ਹੋਵੇ।
ਹੂੰ
ਸਾਡੀ ਫੁੱਲ ਗਰੰਟੀ ਹੈ ਜੀ ਨੌਨ ਐਕਸੀਡੈਂਟਲ ਦੀ, ਨੌਨ ਰੀਪੇਂਟ ਦੀ, ਕੋਈ ਮੀਟਰ ਟੈਂਪਰ ਨਹੀਂਗਾ।
ਹੂੰ
ਟਾਇਰ ਨਾਲ ਦੇ, ਵੀਰ ਨੂੰ ਕਹੂੰਗਾ ਚੈੱਕ ਕਰਾ ਦੇ, ਆਪਣੇ ਕੋਲ ਕਾਰ ਵਾਲੇ ਹੁਣੇ ਹੀ ਆਈ ਹੈ।
ਠੀਕ ਹੈ।
ਫੁੱਲ ਬੀਮਾ ਕਾਰ ਦਾ।
ਠੀਕ ਹੈ।
ਜੇ ਲੋਨ ਦੀ ਗੱਲ ਕਰਾਂਗੇ ਤਾਂ ਸੌ ਪਰਸੈਂਟ ਹੀ ਲੋਨ ਹੋ ਜੂ ਕਾਰ ਦੇ ਉੱਪਰ, ਸੌ ਪਰਸੈਂਟ ਹੀ ਲੋਨ ਹੋ ਜੂਗਾ।
ਸੌ ਪਰਸੈਂਟ ਹੀ ਲੋਨ ਹੋ ਜੂ। ਠੀਕ ਹੈ ਵੀਰੇ।
ਪਹਿਲਾਂ ਆਓ ਤੇ ਪਹਿਲਾਂ ਪਾਓ। ਪਹਿਲਾਂ ਆਪਣੇ ਕੋਲ ਨੈਕਸਨ ਕਾਰ ਸੀਗੀ, ਉਹਦੇ ਬੰਦਿਆਂ ਦੇ ਬਹੁਤ ਫੋਨ ਆਏ, ਮੰਨ ਲਓ ਬਹੁਤ ਜਲਦੀ ਵਿਕੀ।
ਹੂੰ ਹੂੰ
ਇਹ ਕਾਰ ਆਪਣੇ ਕੋਲ ਕੱਲ ਹੀ ਆਈ ਹੈ। ਨਵੀਂ ਦਾ ਮਤਲਬ ਨਵੀਂ ਹੈ, X Z plus top end petrol ਦੇ ਵਿੱਚ ਹੈ ਜੀ ਇਹ ਕਾਰ।
ਠੀਕ ਹੈ। ਲਓ ਮਿੱਤਰੋ, ਨੈਕਸਨ ਗੱਡੀ
ਉੱਚੀ ਕਾਰ ਹੈ। ਇਸ ਬਜਟ ਦੇ ਵਿੱਚ ਤੁਹਾਨੂੰ ਕਾਰ ਨਹੀਂ ਮਿਲੂਗੀ। ਸ਼ੋਰੂਮ ਦੇ ਵਿੱਚੋਂ ਅੱਜ ਕਾਰ ਲੈਣੀ ਹੋਵੇ, ਕਾਰ ਨਿਕਲੂਗੀ ਤੇਰਾਂ ਲੱਖ ਰੁਪਏ ਦੀ।
ਹੂੰ ਤੇਰਾਂ ਲੱਖ ਦੀ। ਤੇ ਆਪਣਾ ਰੇਟ ਕੀ ਹੈ?
ਆਪਣਾ ਮੁੱਲ ਇੱਕੋ ਰੇਟ ਛੋਟਾ ਜਿਹਾ, ਛੇ ਲੱਖ ਦਸ ਹਜ਼ਾਰ ਰੁਪਇਆ,
ਛੇ ਲੱਖ ਦਸ ਹਜ਼ਾਰ ਐ, ਮੰਨ ਲਓ ਪੰਜਾਹ ਪਰਸੈਂਟ ਤੋਂ ਵੀ ਥੱਲੇ ਆ ਕੰਮ।
ਪੰਜਾਹ ਪਰਸੈਂਟ ਤੋਂ ਵੀ ਥੱਲੇ ਆ ਗਈ ਕਾਰ ਆ ਵੀ।
ਹੂੰ
ਕਾਰ ਦੇ ਵਿੱਚ ਕੋਈ ਕਮੀ ਨਹੀਂ, ਨਵੀਂ ਦਾ ਮਤਲਬ ਨਵੀਂ ਹੈ, ਪਹਿਲੇ ਨਾਂ ਤੇ ਹੈ, ਕੋਈ ਸੈਕਿੰਡ ਓਨਰ ਥਰਡ ਓਨਰ ਨਹੀਂ ਗੀ, ਪਹਿਲੇ ਨਾਂ ਤੇ ਕਾਰ ਹੈ ਤੇ ਫੁੱਲ ਹੀ ਕਾਰ ਦਾ ਬੀਮਾ ਹੈ।
ਹੂੰ
ਹਲੇ ਗਿਆਰਾਂ ਮਹੀਨਿਆਂ ਦਾ ਬੀਮਾ ਪਿਆ ਪੂਰਾ ਇਹਦਾ ਜੀ।
ਠੀਕ ਹੈ। ਠੀਕ ਹੈ ਵੀਰੇ। ਬੜੀ ਪਿਆਰੀ ਕਾਰ ਆ ਬਾਈ ਜੀ ਇਗਨਿਸ ਪੈਟਰੋਲ ਦੇ ਵਿੱਚ। ਇਹ ਵੀ ਘੱਟ ਹੀ ਗੱਡੀ ਮਿਲਦੀ ਹੈ ਨਾ ਵੀਰੇ?
ਦੋ ਹਜ਼ਾਰ ਅਠਾਰਾਂ ਮਾਡਲ ਹੈ, ਚੱਲੀ ਹੈ ਸਿਰਫ ਚੌਂਤੀ ਹਜ਼ਾਰ ਕਿਲੋਮੀਟਰ, ਨਾਮ ਹੈ ਪਹਿਲੇ, ਆਲ ਓਰੀਜਨਲ ਦੀ ਇਹਦੀ ਵੀ ਗਰੰਟੀ ਹੈ ਜੀ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ ਜੀ।
ਨਵੇਂ ਸੀਟ ਕਵਰ ਹੈ, ਇਹਦੇ ਵਿੱਚ ਵੀ ਫੀਚਰ ਸਾਰੇ ਆ ਜਾਂਦੇ ਆ, ਏਅਰ ਬੈਗ, ਏ ਬੀ ਐਸ, ਬ੍ਰੇਕਾਂ, ਸਟੀਅਰਿੰਗ ਤੇ ਕੰਟਰੋਲ, ਸਾਰੇ ਫੀਚਰ ਅੰਦਰੋਂ ਹੀ ਐਡਜਸਟੇਬਲ ਮਿਰਰ, ਸਾਰੇ ਫੀਚਰ ਇਸੇ ਕਾਰ ਦੇ ਵਿੱਚ ਆ ਜਾਂਦੇ ਆ।
ਹੂੰ ਹੂੰ
ਨਾਮ ਹੈ ਪਹਿਲੇ ਕਾਰ, ਇੱਕੋ ਹੀ ਛੋਟਾ ਜਿਹਾ ਮੁੱਲ ਹੈ ਪੈਟਰੋਲ ਦੇ ਵਿੱਚ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ, ਸਾਢੇ ਤਿੰਨ ਤੋਂ ਚਾਰ ਲੱਖ ਰੁਪਏ ਤੱਕ ਦਾ ਆਪਾਂ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ,
ਸਵਾ ਚਾਰ ਲੱਖ ਦੀ, ਪੱਚੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਲਿਆ ਕੇ ਤੁਸੀਂ ਇਹ ਗੱਡੀ।
ਲਿਜਾ ਸਕਦੇ ਹੋ ਜੀ। ਪਹਿਲੇ ਨਾਂ ਤੇ ਹੈ, ਪੈਟਰੋਲ ਦੇ ਵਿੱਚ ਹੈ, ਆਲ ਓਰੀਜਨਲ ਦੀ ਗਰੰਟੀ ਹੈ।
ਠੀਕ ਹੈ ਬਾਈ, ਇੱਧਰ ਦੀ ਆ ਜਾ ਕਰਾਂ। ਨਿਸਾਨ ਦੀ ਸਣੀ ਕਾਰ ਖੜੀ ਆ ਬਾਈ, ਨੜਿਨਵੇਂ ਛਿਆਹਠ ਪੇਡ ਨੰਬਰ ਵਾਲੀ।
ਕਈ ਭਰਾ ਮੇਰੇ ਹੁੰਦੇ ਆ ਵੀ ਥੋੜੇ ਜਿਹੇ ਰੁਪਈਆਂ ਦੇ ਵਿੱਚ ਡੀਜ਼ਲ ਕਾਰ ਲੈਣੀ ਹੈ, ਕਾਰ ਵੀ ਵਧੀਆ ਹੋਵੇ, ਹੋਵੇ ਵੀ ਓਰੀਜਨਲ, ਨਾਮ ਵੀ ਨੰਬਰ ਵੀ ਪੰਜਾਬ ਦਾ ਲੈਣਾ ਤੇ ਨੰਬਰ ਨਾਮ ਵੀ ਪਹਿਲੇ ਲੈਣੀ ਹੈ ਕਾਰ।
ਹੂੰ ਹੂੰ ਹਾਂ, ਉਹ ਗੱਡੀ ਆ ਇਹ।
ਇਹ ਉਹ ਗੱਡੀ ਹੈ ਜੀ, ਬਿਲਕੁਲ ਨਵੀਂ ਕਾਰ ਹੈ। ਨਵੀਂ ਦਾ ਮਤਲਬ ਨਵੀਂ, ਨਾਨ ਐਕਸੀਡੈਂਟਲ, ਫਸਟ ਓਨਰ ਹੈ, ਪਚਾਨਵੇਂ ਛਿਆਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਨਵੀਂ ਸੀਟ ਕਵਰ ਹੈ ਕਾਰ ਦੇ, ਨਵੇਂ ਵਰਗੇ ਟਾਇਰ ਹੈ।
ਹੂੰ
ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਦੋ ਲੱਖ ਚਾਲੀ ਹਜ਼ਾਰ।
ਹਾਂ, ਇਹ ਕਾਰ ਦੇ ਉੱਪਰ ਫਾਈਨਾਂਸ ਨਹੀਂ ਹੋਣਾ, ਇਹ ਨਗਦ ਦੇ ਵਿੱਚ ਹੀ ਮਿਲੂਗੀ।
ਹੂੰ
ਇੱਕੋ ਹੀ ਛੋਟਾ ਜਿਹਾ ਮੁੱਲ ਹੈ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ, ਯੈਸ ਨੋ ਵਾਲਾ, ਡੀਜ਼ਲ ਦੇ ਵਿੱਚ ਹੈ, ਨੋਨ ਐਕਸੀਡੈਂਟਲ ਹੈ ਤੇ ਨਾਮ ਹੈ ਪਹਿਲੇ, ਉੱਨੀ ਗਿਆਰਾਂ ਦੋ ਹਜ਼ਾਰ ਬਾਈ ਬਾਰਾਂ।
ਹੂੰ ਠੀਕ ਹੈ, ਠੀਕ ਹੈ ਵੀਰੇ, ਦੋ ਲੱਖ ਚਾਲੀ ਹਜ਼ਾਰ ਦੀ ਨਿਸਾਨ ਡੀਜ਼ਲ ਦੀ ਕਾਰ।
ਵਕੀਲ ਦੀ ਕਾਰ ਹੈ ਜੀ, ਕੋਈ ਮੀਟਰ ਟੈਂਪਰ ਨਹੀਂ, ਕੋਈ ਕਾਰ ਦਾ ਪੀਸ ਚੇਂਜ ਨਹੀਂ, ਕਿਤੋਂ ਐਕਸੀਡੈਂਟ ਨਹੀਂ ਕਾਰ।
ਹੂੰ ਠੀਕ ਹੈ ਬਾਈ, ਅੱਗੇ ਆ ਗਿਆ ਬਾਈ ਜੀ ਫਾਰਚੂਨਰ।
ਫੋਰਚੂਨਰ ਆ ਗਿਆ ਜੀ ਝੋਟਾ, ਟੋਇਟਾ ਦਾ ਫੋਰਚੂਨਰ ਝੋਟਾ, ਪਹਿਲੇ ਨਾਂ ਤੇ ਹੈ, ਦਿੱਲੀ ਦੀ ਰਜਿਸਟ੍ਰੇਸ਼ਨ ਹੈ, ਪਰ ਆਪਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਆਪਣੇ ਤੋਂ ਬੰਦਾ ਆਉਂਦਾ, ਆਪਾਂ ਉਹਨੂੰ ਪੰਜਾਬ ਦਾ ਨੰਬਰ ਉਹਦੇ ਨਾਂ ਤੇ ਲਵਾ ਕੇ ਦੇਵਾਂਗੇ ਜੀ।
ਹੂੰ ਹੂੰ ਹੂੰ
ਸੈਕਿੰਡ ਓਨਰ ਹੋਊਗਾ ਜਿਹੜਾ ਬੰਦਾ ਖਰੀਦੂਗਾ, ਇਹ ਹੁਣ ਹੈਗਾ ਪਹਿਲੇ ਨਾਂ ਤੇ।
ਹਜੇ ਪਹਿਲੇ ਨਾਮ ਤੇ ਜਿਹੜਾ ਲਊਗਾ ਉਹ ਸੈਕਿੰਡ ਮਾਲਕ ਬਣੂਗਾ।
ਹਾਂਜੀ, ਪਹਿਲੇ ਨਾਂ ਤੇ ਹੈ, ਫੋਰ ਬਾਈ ਟੂ ਮੈਨੂਅਲ ਗੇਅਰ ਦੇ ਵਿੱਚ ਹੈ ਜੀ ਇਹ।
ਠੀਕ ਹੈ,
ਨਵੇਂ ਦਾ ਮਤਲਬ ਨਵਾਂ, ਸਿਰਫ ਚੱਲਿਆ ਸਤਾਹਠ ਹਜ਼ਾਰ ਕਿਲੋਮੀਟਰ,
ਸਤਾਹਠ ਹਜ਼ਾਰ ਕਿਲੋਮੀਟਰ ਚੱਲਿਆ। ਤੇ ਵੀਰੇ ਰੇਟ ਗੱਡੀ ਦਾ?
ਆਲ ਓਰੀਜਨਲ ਹੈ।
ਹੂੰ
ਤੇ ਕਾਰ ਦੇ ਰੇਟ ਦੀ ਗੱਲ ਕਰਾਂਗੇ, ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਵਿਦ ਨੰਬਰ ਛੱਬੀ ਲੱਖ ਤੇ ਪੰਜਾਹ ਹਜ਼ਾਰ ਰੁਪਈਆ,
ਹੂੰ ਛੱਬੀ ਲੱਖ ਪੰਜਾਹ ਹਜ਼ਾਰ ਦੇ ਵਿੱਚ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਸਤਾਹਠ ਹਜ਼ਾਰ ਕਿਲੋਮੀਟਰ ਚੱਲਿਆ, ਫੋਰ ਬਾਈ ਟੂ ਮੈਨੂਅਲ ਝੋਟਾ, ਪੰਜਾਬ ਨੰਬਰ ਲਵਾ ਕੇ।
ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਲਵਾ ਕੇ, ਫੁੱਲ ਬੀਮਾ ਕਰਾ ਕੇ।
ਤੇ ਨੰਬਰ ਬਾਈ ਜਿੱਥੇ ਦਾ ਬੰਦਾ ਉਹ ਕਹੂ ਉੱਥੋਂ ਦਾ ਲਵਾ ਦੋ।
ਜਿੱਥੇ ਪੰਜਾਬ ਦਾ ਕਿਸੇ ਦਾ ਵੀ ਬੰਦਾ ਹੋਵੇ, ਅਸੀਂ ਉਹਨੂੰ ਨੰਬਰ ਉੱਥੋਂ ਦਾ ਇੰਨੇ ਰੁਪਈਆਂ ਦੇ ਵਿੱਚ ਹੀ ਲਵਾ ਕੇ ਦੇਵਾਂਗੇ ਜੀ।
ਜੇ ਕਿਸੇ ਬੰਦੇ ਨੇ ਪੇਡ ਨੰਬਰ ਲਵਾਉਣਾ ਹੋਵੇ ਆਪਦੇ ਕੋਲੋਂ।
ਆਪਦੀ ਪਰਚੀ ਲੈ ਲੈ ਜੀ ਉਹ ਪੇਡ ਨੰਬਰ ਦੀ, ਅਸੀਂ ਟੈਕਸ ਭਰ ਕੇ ਉਹਨੂੰ ਪੰਜਾਬ ਨੰਬਰ ਲਵਾ ਕੇ ਦੇਵਾਂਗੇ ਜੀ।
ਹਾਂ ਠੀਕ ਹੈ।
ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦਾ, ਛੱਬੀ ਲੱਖ ਪੰਜਾਹ ਹਜ਼ਾਰ ਦਾ ਨੰਬਰ ਲਵਾ ਕੇ ਫੁੱਲ ਬੀਮਾ ਕਰਾ ਕੇ ਦੇਵਾਂਗੇ ਜੀ ਉਹਨੂੰ, ਬੰਪਰ ਟੂ ਬੰਪਰ।
ਹੂੰ ਠੀਕ ਹੈ ਬਾਈ। ਲਓ ਮਿੱਤਰੋ, ਜਿੰਨੀਆਂ ਗੱਡੀਆਂ ਦੇਖੀਆਂ ਨੇ ਇਹਨਾਂ 'ਚ ਕੋਈ ਵੀ ਪਸੰਦ ਆਉਂਦੀ ਆ, ਸਨੀ ਬਾਈ ਨੂੰ ਕਰੋ ਕਾਲ, ਸਕਰੀਨ ਤੇ ਨੰਬਰ ਚੱਲਦਾ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਭੁੱਲਿਓ ਨਾ। ਖਿੱਚ ਦੋ ਕੰਮ। ਸਤਿ ਸ਼੍ਰੀ ਅਕਾਲ।